ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਅੱਜ ਮੈਨੂੰ ਇਸ ਤਰ੍ਹਾਂ ਦੇਖ ਕੇ ਸ਼ਾਇਦ ਤੁਸੀਂ ਹੈਰਾਨ ਹੋਏ ਹੋਵੋਗੇ, ਕਿਉਂਕਿ ਤੁਹਾਨੂੰ ਵੀ ਪਤਾ ਮੈਂ ਕੈਮਰੇ ਤੇ ਬਿਨਾਂ ਤਿਆਰ ਹੋਏ ਨਹੀਂ ਆਉਂਦੀ। ਪਰ ਗੱਲ ਹੀ ਕੁਝ ਐਸੀ ਸੀ ਵੀ ਮੈਨੂੰ ਇਸ ਤਰ੍ਹਾਂ ਕੈਮਰਾ ਫੇਸ ਕਰਨਾ ਪਿਆ। ਪਹਿਲਾਂ ਤਾਂ ਮੈਂ ਤੁਹਾਨੂੰ ਟਾਈਮ ਦਿਖਾ ਦਵਾਂ ਕਿੰਨਾ ਹੋਇਆ। ਮਾਰਨਿੰਗ ਵੀਹ ਫਰਵਰੀ ਦੇ ਚਾਰ ਵੱਜ ਕੇ ਛਿਆਲੀ ਮਿੰਟ ਹੋਏ ਹੋਏ ਆ, ਠੀਕ ਹੈ ਜੀ। ਤੇ ਇਸ ਤੋਂ ਪਹਿਲਾਂ ਮੈਂ ਕੱਲ ਨਾਈਟ ਦੇ ਵਿੱਚ ਵੀਡੀਓ ਬਣਾ ਚੁੱਕੀ ਸੀ ਆਕਾਸ਼ ਰੀਤ ਤੇ ਸੈਕਿੰਡ ਪਾਰਟ, ਜਿਹੜੀ ਉਹਨਾਂ ਨੇ ਰੋਸਟਰਾਂ ਨੂੰ ਗਾਲਾਂ ਕੱਢੀਆਂ ਹੈਗੀਆਂ। ਤੇ ਹੁਣ ਮੈਂ ਉੱਠੀ ਹਾਂ, ਮੈਂ ਤੜਕੇ ਜਾਣਾ ਸੀ ਅੰਮ੍ਰਿਤਸਰ ਕਿਸੇ ਕੰਮ ਲਈ ਆਫਿਸ ਤੇ। ਮੈਂ ਕਿਹਾ ਚਲੋ ਆਫਿਸ ਦਾ ਕੰਮ ਵੀ ਹੋ ਜਾਊਗਾ, ਨਾਲੇ ਮੱਥਾ ਵੀ ਟੇਕ ਆਵਾਂਗੇ। ਤਾਂ ਰਾਤ ਦੇ ਇੱਕ ਵੱਜ ਕੇ ਪੰਜ ਮਿੰਟ ਤੇ ਮੈਨੂੰ ਆਕਾਸ਼ ਰੀਤ ਵੱਲੋਂ ਇੰਨਾ ਕੁ ਗੰਦਾ ਮੈਸੇਜ ਆਇਆ ਹੋਇਆ, ਮੈਂ ਉਹਦਾ ਸਕਰੀਨਸ਼ਾਟ ਵੀ ਲਾ ਦਿੰਦੀ ਹਾਂ। ਜੇ ਡੈਸ਼ ਦੇਣੀ ਹੈ ਤਾਂ ਸਿੱਧੇ ਆ ਕੇ ਦੇ, ਤੈਨੂੰ ਕੀ ਪਤਾ ਸਾਡੇ ਬਾਰੇ ਭੈਣ ਡੈਸ਼, ਜੇ ਪਿਓ ਦੀ ਵੀਡੀਓ ਪਸੰਦ ਨਹੀਂ, ਚੰਗੀ ਨਹੀਂ ਲੱਗਦੀ ਤਾਂ ਡੈਸ਼ ਲੈਣ ਨੂੰ ਦੇਖਦੀ ਹੈ। ਠੀਕ ਹੈ ਜੀ। ਜਦ ਕਿ ਹਜੇ ਤੱਕ ਆ ਕਮੈਂਟ ਦਾ ਮੈਂ ਸਕਰੀਨਸ਼ਾਟ ਲਾ ਦਿੰਦੀ ਹਾਂ, ਹਜੇ ਤੱਕ ਅੱਜ ਤੱਕ ਮੈਂ ਕਿਸੇ ਵੀ ਵਲੋਗਰ ਨੂੰ ਕੋਈ ਵੀ ਗਾਲ ਨਹੀਂ ਕੱਢੀ ਹੋਈ, ਠੀਕ ਹੈ। ਗੁੱਸੇ ਨਾਲ ਜ਼ਰੂਰ ਬੋਲੀਦਾ ਹੈਗਾ, ਬਟ ਅਪਰੋਕਸੀਮੇਟ ਜ਼ਿਆਦਾ ਨਹੀਂ ਤਾਂ ਮੈਂ ਇਹਦੀ ਮਾਂ ਦੀ ਉਮਰ ਤੋਂ ਥੋੜੀ ਹੀ ਘੱਟ ਹੋਣੀ ਆ, ਤੇ ਮੈਨੂੰ ਗੱਲਾਂ ਕਿਸ ਤਰ੍ਹਾਂ ਦੀਆਂ ਕਹਿ ਰਿਹਾ ਹੈਗਾ। ਹੁਣ ਜੇ ਮੈਂ ਗੱਲਾਂ ਕਹਿਣ ਤੇ ਆਵਾਂ, ਤੇਰੀ ਮਾਂ ਵੀ ਫਿਰ ਇਹੀ ਕੰਮ ਕਰਦੀ ਰਹੀ ਹੋਣੀ ਆ, ਤੇਰੇ ਵਰਗਾ ਜਿਹੜਾ ਨਿਕੰਮਾ ਪੁੱਤ ਜੰਮਿਆ। ਤੇਰੀ ਜਨਾਨੀ ਵੀ ਫਿਰ ਤੂੰ ਭੇਜਦਾ ਹੋਣਾ ਇਹੀ ਕੰਮ ਕਰਾਉਣ ਨੂੰ, ਜੋ ਮੈਨੂੰ ਕਹਿ ਰਿਹਾ ਮੈਂ ਸਿੱਧੇ ਤਰੀਕੇ ਦੇ, ਜਿੱਥੋਂ ਫਿਰ ਤੁਹਾਡਾ ਦਾਲ ਫੁਲਕਾ ਚੱਲਦਾ ਆ। ਸ਼ਰਮ ਨਹੀਂ ਆਉਂਦੀ? ਆਪ ਤੁਸੀਂ ਜਨਾਨੀਆਂ ਦੀ ਰਿਸਪੈਕਟ ਕਰਦੇ ਹੋ, ਤੁਸੀਂ ਲੇਡੀਜ਼ ਦੀ ਰਿਸਪੈਕਟ ਕਰਦੇ ਹੋ। ਤੁਹਾਨੂੰ ਹਜੇ ਕਿ ਮੈਂ ਸਮਝਾ ਰਹੀ ਹਾਂ ਸਾਰਿਆਂ ਨੂੰ, ਮੈਨੂੰ ਦੂਸਰੇ ਤਰੀਕੇ ਤੇ ਆਉਣ ਲਈ ਮਜਬੂਰ ਨਾ ਕਰੋ। ਮੈਂ ਕਮੈਂਟ ਲਾ ਰਹੀ ਹਾਂ। ਹੁਣ ਇਹਦਾ ਤੁਸੀਂ ਕੀ ਕਰਨਾ, ਜਾ ਕੇ ਇਹਦੇ ਚੈਨਲ ਨੂੰ ਰਿਪੋਰਟ ਮਾਰਨਾ, ਇਹਨੂੰ ਸਪੋਰਟ ਕਰਨੀ ਹੈ। ਅੱਜ ਇਹ ਮੈਨੂੰ ਗਾਲਾਂ ਕੱਢ ਰਿਹਾ, ਕੱਲ ਨੂੰ ਤੁਸੀਂ ਕੋਈ ਕਮੈਂਟ ਕਰੋਗੇ ਤੁਹਾਨੂੰ ਮਾਵਾਂ ਭੈਣਾਂ ਦੀ ਗਾਲਾਂ ਕੱਢੇਗਾ। ਕਮੈਂਟ ਤਾਂ ਇਹਨੂੰ ਆਈ ਹੋਏ ਆ, ਸਕਰੀਨਸ਼ਾਟ ਚਲੋ ਮੈਂ ਉਹ ਵੀ ਲਾ ਦਾਂਗੀ, ਅਗਲੀ ਵੀਡੀਓ ਚ ਲਾ ਦਾਂਗੀ, ਪਰ ਹੁਣ ਤਾਂ ਇੱਥੇ ਕੰਟੀਨਿਊਸਲੀ ਵੀਡੀਓ ਆਉਣਗੀ। ਇਹਨੂੰ ਸ਼ਰਮ ਨਹੀਂ ਆਈ? ਡੈਸ਼ ਦੇਣੀ ਤੇ ਸਿੱਧੇ ਆ ਕੇ ਦੇ। ਤੇਰੀ ਮਾਂ ਨੇ ਦਿੱਤੀ ਸੀ? ਦਿੱਤੀ ਹੋਣੀ ਪੱਕਾ, ਤਾਂ ਹੀ ਇੱਕ ਜੰਮਿਆ ਪਿੱਲਾ। ਮੇਰੀ ਵੀਡੀਓ ਨਾ ਆਕਾਸ਼, ਰੀਤ ਤੇ ਕਰਨ ਪੂਰੀ ਵੀਡੀਓ ਦੇਖ ਲਿਓ। ਇਹ ਮੈਂ ਕੱਲ ਹੀ ਤਿਆਰ ਕੀਤੀ ਸੀ, ਆ ਕੇ ਮੇਰੀ ਰਿਕਾਰਡਿੰਗ ਦੇਖਣੀ ਦੇਖ ਲਿਓ, ਕੱਲ ਦੀ ਡੇਟ ਵਿੱਚ ਤਿਆਰ ਕੀਤੀ ਹੋਈ ਹੈ, ਠੀਕ ਹੈ। ਮੈਂ ਸਵੇਰੇ ਜਲਦੀ ਜਾਣਾ ਸੀ, ਪੰਜ ਵਜੇ ਲੱਗੇ ਉੱਠੀ ਹਾਂ, ਠੀਕ ਹੈ। ਤਾਂ ਇੰਨਾ ਮਤਲਬ ਉਹਦੇ 'ਚ ਮੈਂ ਤੁਹਾਨੂੰ ਖੁੱਲਾ ਚੈਲੰਜ ਕੀਤਾ ਹੈ, ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਤਿੰਨ ਦਿਨ ਅਗਲੇ ਜਿੱਥੇ ਹੈਗੇ ਹੋ ਮਿਲ ਲਿਓ ਆ ਕੇ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਗੀ ਵਲੋਗਿੰਗ ਕਿੱਦਾਂ ਹੁੰਦੀ ਹੈ, ਸਮਝ ਗਏ? ਬਾਕੀ ਦੀ ਸਾਰੀ ਵਲੋਗਿੰਗ ਤੁਹਾਡੀ ਕਚਹਿਰੀਆਂ ਤੇ ਥਾਣਿਆਂ ਦੇ ਵਿੱਚ ਹੋਊਗੀ, ਇਹ ਮੇਰਾ ਵਾਅਦਾ ਆ। ਤੇ ਹੁਣ ਜਿਹੜੇ ਮੇਰੇ ਭੈਣ ਭਰਾ ਰੋਸਟਰ ਹੈਗੇ ਆ, ਪੰਜਾਬ ਉੱਨੀ ਸੌ ਚੁਰਾਸੀ, ਜੱਟ ਵੈਬ, ਹੋਰ ਵੀ ਜਿੰਨੇ ਮੇਰੇ ਭੈਣਾਂ ਹੈਗੀਆਂ, ਇੱਥੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ? ਮੈਂ ਅੱਜ ਤੱਕ ਨਹੀਂ ਕਿਸੇ ਨੂੰ ਗਲਤ ਬੋਲਿਆ ਔਰ ਮੈਨੂੰ ਪਛਤਾਵਾ ਹੋ ਰਿਹਾ ਮੈਂ ਕਿਸੇ ਨੂੰ ਗਾਲ ਨਹੀਂ ਕੱਢੀ, ਵਾਕਈ ਪਛਤਾਵਾ ਹੋ ਰਿਹਾ। ਸਾਫ ਸੁਥਰੀਆਂ ਚੀਜ਼ਾਂ ਪਸੰਦ ਨਹੀਂ ਆਉਂਦੀਆਂ ਲੋਕਾਂ ਨੂੰ। ਚਲੋ ਕੋਈ ਨਹੀਂ, ਮੈਂ ਆਪਣੀ ਆਡੀਅੰਸ ਔਰ ਆਪਣੇ ਜਿਹੜੇ ਰੋਸਟਰ ਮੇਰੇ ਭੈਣ ਭਰਾ ਹੈਗੇ ਆ, ਉਹਨਾਂ ਦੇ ਹਵਾਲੇ ਮਾਮਲਾ ਛੱਡਦੀ ਹੈਗੀ ਆ ਵੀ ਤੁਸੀਂ ਇਹਨੂੰ ਕਿਸ ਤਰ੍ਹਾਂ ਟੈਕਲ ਕਰਨਾ ਹੈ। ਜਾਂ ਤਾਂ ਚੁੱਪਚਾਪ ਮਾਫੀ ਮੰਗ ਲੈ, ਨਹੀਂ ਤੇ ਕਾਰਵਾਈ ਤਾਂ ਮੈਂ ਕਰੂੰਗੀ ਕਰੂੰਗੀ, ਠੀਕ ਹੈ ਜੀ। ਬਾਕੀ ਦੀ ਮੇਰੀ ਸਾਰੀ ਵੀਡੀਓ ਜਿਹੜੀ ਹੈਗੀ ਹੈ ਫੇਸਲੈਸ ਹੈਗੀ ਹੈ, because ਉਹ ਮੈਂ ਕੱਲ ਮੈਨੂੰ ਥੋੜਾ ਜਿਹਾ ਟਾਈਮ ਮਿਲਿਆ ਸੀ, ਘੰਟੇ ਘੰਟੇ ਡੇਢ ਘੰਟੇ ਦਾ, ਮੈਂ ਉਦੋਂ ਰਿਕਾਰਡ ਕਰ ਲਈ ਸੀ, ਐਡਿਟ ਕਰ ਲਈ ਸੀ, ਠੀਕ ਹੈ ਜੀ। ਬਾਕੀ ਮੇਰੀ ਵੀਡੀਓ ਦੇਖੋ ਤੁਸੀਂ, ਮਿਲਦੇ ਹਾਂ ਫਿਰ।
ਲੱਗੂਗਾ। ਸਿੱਧੀ ਗੱਲ ਇਹ ਆ। ਨਹੀਂ, ਜਵਾਬ ਮੈਂ ਕਦੇ ਕਿਸੇ ਨੂੰ ਦਿੱਤਾ ਨਹੀਂ। ਜਿਹੜਾ ਕਰਦਾ ਕਰੀ ਜਾਵੇ, ਕੋਈ ਨਹੀਂ, ਅਗਲੇ ਦੀ ਖੁਸ਼ੀ ਆ, ਅਗਲਾ ਕਰਕੇ ਖੁਸ਼ ਹੈ ਤਾਂ ਖੁਸ਼ ਰਵੇ, ਹਨਾ? ਜੇ ਅਗਲਾ ਬੈਡ ਕਮੈਂਟ ਕਰੇ ਖੁਸ਼ ਆ, ਵਧੀਆ, ਆਪਣੀ ਲਾਈਫ ਖੁਸ਼ ਰਵੇ। ਮੈਂ ਕਿਹਾ।
ਵੀਡੀਓ ਮੈਂ ਬਣਾਵਾਂਗਾ ਤੇ ਰੋਸਟਰਾਂ ਦੀ ਇੱਕ ਤੇ ਲਾਵਾਂਗਾ।
ਡਾਕਟਰਾਂ ਦੀ ਬੁੰਡ ਮਾਰੀ ਆਈ ਭੈਣ ਤੋਂ ਉਹਨਾਂ ਦੀ ਮੰਮੀ ਦੀ ਮਾਰਾਂਗੇ।
ਭੁੱਖੇ ਨੰਗੇ ਸਾਲੇ ਪੈਸੇ ਕਮਾਉਣ ਦੇ ਮਾਰੇ ਭੈਣ ਚੋ YouTube ਤੇ ਆ ਕੇ ਬੈਠੇ ਨੇ ਸਾਲੇ। ਹੋਰ ਕੋਈ ਕੰਮ ਹੀ ਨਹੀਂ ਲੱਭਦਾ, ਪਹਿਲੇ ਦਿਹਾੜੀਆਂ ਕਰਦੇ ਰਹੇ ਨੇ ਹੈ।
ਤੇ ਹੋਰ ਕੀ ਕੁੜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਅੱਜ ਮੈਂ ਆਫਿਸ ਦੇ ਕੰਮ ਕਰਕੇ ਆਊਟ ਆਫ ਸਟੇਸ਼ਨ ਆ, ਇਸ ਕਰਕੇ ਫੇਸਲੈਸ ਵੀਡੀਓ ਬਣਾ ਰਹੀ ਹੈਗੀ ਆ। ਬਟ ਵੀਡੀਓ ਬਣਾਉਣੀ ਵੀ ਜ਼ਰੂਰੀ ਸੀ ਕਿਉ- ਕਿਉਂਕਿ ਕੁਝ ਵਲੋਗਰ ਨੇ ਹਰਕਤ ਹੀ ਇਹੋ ਜਿਹੀ ਕੀਤੀ, ਕੁਝ ਵਰਡਿੰਗ ਇਹੋ ਜਿਹੀ ਯੂਜ਼ ਕੀਤੀ ਹੈਗੀ ਜਿਹੜੀ ਕਿ ਬਰਦਾਸ਼ਤ ਦੇ ਕਾਬਿਲ ਨਹੀਂ ਹੈਗੀ। ਬੁਗੜਾ ਬੁਗੜੀ ਨੂੰ ਪਰ ਲੱਗੇ ਹੋਏ ਆ, ਬੱਚਾ ਮਰੇ ਨੂੰ ਹਜੇ ਦੋ ਮਹੀਨੇ ਨਹੀਂ ਹੋਏ, ਆ ਕੇ ਗੰਦ ਪਾਣਾ ਸ਼ੁਰੂ ਕਰਤਾ ਤੇ ਇਹ ਬਲੇਮ ਕਰ ਰਹੇ ਸਾਰੇ ਰੋਸਟਰ ਨੂੰ, ਰੋਸਟਰ ਦੀਆਂ ਮਾਵਾਂ ਨੂੰ, ਭੈਣਾਂ ਨੂੰ। ਇਹਨਾਂ ਨੇ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਹਿਲਾਂ ਵੀ ਪਾਰ ਕੀਤੀਆਂ ਸੀ ਤੇ ਹੁਣ ਵੀ ਪਾਰ ਕੀਤੀਆਂ। ਚਲੋ ਅੱਜ ਦਿਖਾਨੀ ਹਾਂ ਤੁਹਾਨੂੰ ਮੈਂ ਕੁਝ ਸੱਚਾਈ ਤੇ ਫਿਰ ਐਂਡ ਤੇ ਆਪਾਂ ਗੱਲ ਕਰਦੇ ਹਾਂ।
ਮਾਰਾ ਨਹੀਂ ਬੋਲਣਾ ਯਾਰ ਕਿਸੇ ਦੇ।
ਮਾੜਾ ਨਹੀਂ ਬੋਲਣਾ, ਵਿਆਹ ਵਾ ਭਾਈ, ਤੁਹਾਡੀ ਵੀ ਧੀ ਹਨਾ, ਤੁਹਾਡੀ ਵੀ ਭੈਣ ਆ।
ਸਾਡੀ ਭੈਣ ਸਾਡੀ ਭੈਣ ਵੀ ਆਪਾਂ ਨੀ ਕਿਸੇ ਨੂੰ ਗਲਤ ਬੋਲਦੇ, ਗਲਤ ਤੁਸੀਂ ਨਹੀਂ ਬੋਲਣਾ
ਹਾਂ, ਤੁਸੀਂ ਬਿਲਕੁਲ ਗਲਤ ਨਹੀਂ ਬੋਲਣਾ ਭਾਈ, ਠੀਕ ਹੈ ਜੀ? ਵੈਸੇ ਰੁਕਣਾ ਤੁਸੀਂ ਹੈ ਨਹੀਂ ਬਸ।
ਬਾਕੀ ਚਲੋ ਰੱਬ ਦੇਖਦਾ ਕੋਈ ਸਾਰਾ ਕੁਝ।
ਹਾਂ, ਧੀ ਧਿਆਣੀ ਨੂੰ ਕੁਛ ਵੀ ਮਾੜਾ ਨਾ ਬੋਲਿਓ। ਸਕੂਲ ਵਾਲੇ ਬੱਚੇ ਛੁੱਟੀ ਹੋ ਗਈ, ਸਕੂਲ ਵਾਲੇ ਬੱਚਿਆਂ ਨੂੰ।
ਧੀ ਧਿਆਣੀ ਨੂੰ ਮਾੜਾ ਨਾ ਬੋਲੋ। ਪਹਿਲਾਂ ਮੈਨੂੰ ਇਹ ਦੱਸ, ਮਾੜਾ ਬੋਲਿਆ ਕਿੰਨੇ? ਕਿਸੇ ਰੋਸਟਰ ਨੇ, ਮੈਂ ਜਾਂ ਕਿਸੇ ਹੋਰ ਨੇ? ਤੈਨੂੰ ਨੂੰ ਤਾਂ ਵੈਸੇ ਵੀ ਕੋਈ ਕੁਝ ਨਹੀਂ ਕਹਿੰਦਾ। ਲੱਗੀ ਇੱਥੇ ਬਕਵਾਸ ਕਰਨ। ਆਪਣੀ ਧੀ ਤੇਰੇ ਕੋਲ ਸਾਂਭੀ ਨਹੀਂ ਗਈ, ਇੱਥੇ ਵਕਾਲਤ ਕਰਦੀ ਵੀ ਕਿਸੇ ਦੀ ਧੀ ਦੀ ਜਿਹੜੀ ਜਵਾਨ ਹੋ ਗਈ, ਉਹਦਾ ਵਿਆਹ ਹੋਣ ਵਾਲਾ, ਠੀਕ ਹੈ, ਤੇ ਤੇਰੇ ਕੋਲ ਆਪਣੀ ਧੀ ਦੋ ਮਹੀਨੇ ਨਹੀਂ ਪਾਲੀ ਗਈ, ਬਕਵਾਸ ਕਰਨ ਲੱਗੀ ਬੇਸ਼ਰਮ ਜਨਾਨੀ। ਚਾਲੀ ਹਜ਼ਾਰ ਦੀ ਮਰੂਤੀ 'ਚ ਬਹਿ ਕੇ ਆਪਣੇ ਆਪ ਨੂੰ ਕਟਰੀਨਾ ਕੈਫ ਸਮਝਣ ਲੱਗ ਗਈ, ਡੰਗਰ ਨਾ ਹੋਵੇ ਤਾਂ।
ਹਾਂ, ਕਿਉਂਕਿ ਦੇਖੋ ਜੀ, ਹੁਣ ਇੱਕ ਦੁਕਾਨਦਾਰ ਦਾ ਕੰਮ ਹੁੰਦਾ ਸਮਾਨ ਵੇਚਣਾ, ਅੱਗੇ ਜਿਹੜਾ ਖਰੀਦਣ ਵਾਲਾ ਉਹਦਾ ਕੰਮ ਹੁੰਦਾ ਉਹਨੂੰ ਸੰਭਾਲ ਕੇ ਰੱਖਣਾ ਜਾਂ ਕਿੱਦਾਂ ਰੱਖਣਾ, ਕਿੱਦਾਂ ਨਹੀਂ ਰੱਖਣਾ।
ਜਿਹੜੀ ਬਾਰਾਂ ਚੋਂ ਕਿਸੇ ਨੂੰ ਬੋਲਣਾ। ਹੂੰ। ਕਿਹਦਾ?
ਹੁਣ ਮੰਨ ਲਾ ਅਸੀਂ ਪ੍ਰਮੋਸ਼ਨ ਕਰਤੀ ਇੰਸਟਾ ਤੇ, ਤੁਸੀਂ ਸਾਡੇ ਪਿੱਛੇ ਲੱਗ ਕੇ
ਉਹ ਬਿੰਦਾ ਜੀ, ਸਤਿ ਸ਼੍ਰੀ ਅਕਾਲ। ਕਰਨ ਦਾ ਬਾਪੂ ਆ ਗਏ।
ਅਸੀਂ ਅਸੀਂ ਮੰਨ ਲਓ ਪ੍ਰਮੋਸ਼ਨ ਕੀਤੀ ਇੰਸਟਾ ਤੇ, ਸੋ ਤੁਸੀਂ ਆਪਣਾ ਨਾ ਅੱਗੇ ਦੇਖ ਵਰਤ ਕੇ ਜੇ ਤੁਹਾਨੂੰ ਸਹੀ ਲੱਗਦਾ ਫਿਰ ਪੈਸੇ ਸੈਂਡ ਕਰਿਆ ਕਰੋ, ਐਵੇਂ ਪੈਸੇ ਨਾ ਸੈਂਡ ਕਰਿਆ ਕਰੋ।
ਹੂੰ।
ਆਪਾਂ ਗਲਤ ਰਾਹ ਨਹੀਂ ਕਿਸੇ ਨੂੰ ਪਾਉਂਦੇ। ਇੱਥੇ ਬੜੇ ਕੁੱਤੇ ਵੇਲੇ ਭੌਂਕਦੇ, ਗਲਤ ਰਾਹ ਪਾਉਂਦੇ, ਕਹਿੰਦੇ ਗਲਤ ਰਾਹ ਪਾਉਂਦੇ। ਭੁੱਖੇ ਨੰਗੇ ਸਾਲੇ ਪੈਸੇ ਕਮਾਉਣ ਦੇ ਮਾਰੇ ਭੈਣ ਚੋ YouTube ਤੇ ਆ ਕੇ ਬੈਠੇ ਨੇ ਸਾਲੇ।
ਹਰਾਮ ਖੋਰੋ, ਭੁੱਖੇ ਨੰਗੇ ਤਾਂ ਤੁਸੀਂ ਹੋ, ਠੀਕ ਹੈ ਜੀ। ਇੰਸਟਾਗ੍ਰਾਮ ਤੇ ਫੇਕ ਪ੍ਰਮੋਸ਼ਨ ਪੈਸੇ ਲਈ ਤੁਸੀਂ ਕਰਦੇ ਹੋ, ਅਸੀਂ ਨਹੀਂ ਕਰਦੇ ਹੈਗੇ। ਭੁੱਖੇ ਨੰਗੇ ਤੁਸੀਂ ਹੋ। ਸ- ਸਾਡੇ ਮਗਰ ਲੱਗ ਕੇ ਜੀ ਕਿਸੇ ਨੂੰ ਪੈਸੇ ਨਾ ਪਾ ਦਿਆ ਕਰੋ, ਫਿਰ ਗਾਲ ਸੁਣਦੇ ਹੋ ਮੇਰੇ ਤੋਂ। ਫਿਰ ਕੀ ਕਰਾਉਣ ਨੂੰ ਤੁਸੀਂ ਉੱਥੇ ਪ੍ਰਮੋਸ਼ਨਾਂ ਕਰਦੇ ਹੋ ਫੇਕ? ਲੋਕਾਂ ਨੇ ਤਾਂ ਇਹੀ ਸਮਝਣਾ ਨਾ ਵੀ ਜਿਹੜੇ ਪੰਡਤ ਦੀ ਜਾਂ ਕਿਸੇ ਚੀਜ਼ ਦੀ ਤੁਸੀਂ ਮਸ਼ਹੂਰੀ ਕਰਦੇ ਹੋ, ਤੁਹਾਡੀ ਲਵ ਮੈਰਿਜ ਵੀ ਉਹਨਾਂ ਨੇ ਕਰਵਾਈ ਹੋਣੀ ਹੈ। ਨਿੱਕੇ ਨਿੱਕੇ ਬੱਚੇ ਇਹੀ ਸਮਝਣਗੇ ਜਿਹੜੇ ਤੁਹਾਨੂੰ ਦੇਖਦੇ ਆ, ਫੋਲੋ ਕਰਦੇ ਆ, ਜਿਹੜੇ ਤੁਹਾਨੂੰ ਆਪਣੀ ਹੀਰੋਇਨ ਹੀਰੋਇਨ ਸਮਝਦੇ ਹੋ। ਭੁੱਖੇ ਨੰਗੇ ਤੁਸੀਂ ਹੋ, ਜਨਾਨੀਆਂ ਦੇ ਸਿਰ ਤੋਂ ਤੁਸੀਂ ਖਾਂਦੇ ਹੋ, ਠੀਕ ਹੈ। ਅਸੀਂ ਨਹੀਂ ਚੱਲਦੇ ਜਨਾਨੀਆਂ ਦੇ ਸਿਰ ਤੋਂ, ਅਸੀਂ ਆਪਣੀ ਕਮਾਈ ਕਰੀਦੀ ਹੈਗੀ ਹੈ। ਆਪ ਭੁੱਖੇ ਨੰਗੇ ਤੇ ਦੂਸਰੇ ਦ- ਦੂਸਰਿਆਂ ਨੂੰ ਦੱਸਦੇ ਭੁੱਖੇ ਨੰਗੇ, ਸਾਲੇ ਕੁੱਤੇ।
ਦਿਹਾੜੀਆਂ ਕਰਦੇ ਰਹੇ ਨੇ ਹੈ।
ਤੇ ਹੋਰ ਕੀ ਕੁੜੀ ਆ ਮੁੰਡਾ ਲੱਗ ਗਿਆ।
ਪਹਿਲੇ ਸਿਰ ਤੇ ਬੱਠਲ ਚੱਕਦੇ ਰਹੇ ਨੇ। ਪਹਿਲੇ ਦੇਖ, ਉਹਨੇ ਸਵੇਰੇ ਉੱਠਣਾ ਨੌਂ ਵਜੇ, ਉਹਨੇ ਨੌਂ ਵਜੇ ਉੱਠ ਕੇ ਪਹਿਲੇ ਦਿਹਾੜੀ ਤੇ ਜਾਣਾ, ਉੱਥੇ ਸਿਰ ਤੇ ਬੱਠਲ ਢਵਾਉਂਦੇ ਨੇ, ਤੋਂ ਪੈਰ ਗਾਲਾਂ ਕੱਢਦੇ ਨੇ ਗੰਦੇ ਗੰਦੇ। ਮੁੜ ਕੇ ਨਹੀਂ ਆ ਕੇ ਭੈਣ ਚੋ ਸਵੇਰੇ ਉੱਠ ਕੇ ਚਾਰ ਖਾ ਕੇ ਕੈਪਸੂਲ ਤੇ ਸ਼ੁਰੂ ਹੋ ਜਾਂਦੇ ਨੇ ਰੋਸਟਿੰਗ ਕਰਨ। ਭੈਣ ਚੋ ਰੋਸਟਰ ਬਣੇ ਨੇ ਵੱਡੇ ਸਾਲੇ ਮੇਰੇ, ਇਹਨਾਂ ਨੂੰ ਕੀ ਕਿਹਾ ਜਾਵੇ?
ਇਹਨਾਂ ਨੂੰ ਤਾਂ ਉਦੋਂ ਪਤਾ ਲੱਗੂ ਜਦੋਂ ਸਾਹਮਣੇ ਟੱਕਰਨਗੇ, ਫੇਰ ਪਤਾ ਲੱਗੂਗਾ।
ਹਾਂ, ਮੈਂ ਵੀ ਕੱਲ੍ਹ ਵਾਲੇ ਬਲੌਗ 'ਚ ਇਹੀ ਕਿਹਾ ਸੀ ਨਾ ਤੁਹਾਨੂੰ।
ਹਾਂਜੀ।
ਮੈਂ ਤੁਹਾਨੂੰ ਇਹ ਕਿਹਾ ਸੀ ਕੱਲ੍ਹ ਵਾਲੇ ਬਲੌਗ 'ਚ ਕਿ ਜਿੱਦਣ ਟੱਕਰੇ ਹੋਏ, ਕਹਿੰਦਾ ਖੁੰਡੀਆਂ ਦੇ ਸਿੰਗ ਪੱਟ ਕੇ ਕੋਈ ਨਿਕਲੂ ਬੜੇਵੇਂ ਖਾਣੀ, ਤੇ ਮੈਂ ਬੜੇਵੇਂ ਖਾਣਾ ਤੇ ਮੈਂ ਨਿਕਲ ਵੀ ਜਾਣਾ ਭੈਣ।
ਪਤਾ ਉਦੋਂ ਲੱਗੂਗਾ। ਹਾਂਜੀ। ਹੁਣ ਖਿਲਾਰ ਕੇ ਨਿਕਲਣਾ ਪਵੇ ਭਾਵੇਂ ਖਿਲਾਰ ਕੇ ਨਿਕਲਣਾ ਪਵੇ।
ਉਹ ਆ ਕੀ ਹੁੰਦਾ ਓਏ?
ਤੇਰੀ ਆਵਾਜ਼ ਕਰਦੀ ਹੈ, ਠੀਕ ਹੈ ਸਾਲਿਆ।
ਉਹ ਸਾਲਿਆ ਮੈਂ ਦੱਸਾਂ, ਕਾਹ ਵਿਆਹ ਆ ਨਾ ਮੋਜਾ ਲਓ।
ਜੇ ਤੇਰੇ 'ਚ ਹਿੰਮਤ ਹੈਗੀ ਹੈ ਨਾ, ਤੇ ਨਾਂ ਲੈ ਕੇ ਗੱਲ ਕਰ। ਇੱਕ ਤੇ ਤਾਂ ਦੋ ਕਰੋੜ ਦਾ ਡੈਫਾਮੇਸ਼ਨ ਹੋ ਗਿਆ, ਚਲ ਤੁਹਾਨੂੰ ਡੈਫਾਮੇਸ਼ਨ ਸਮਝ ਨਹੀਂ ਆਣੀ, ਮਾਨਹਾਨੀ ਦਾ ਦਾਅਵਾ ਹੋ ਗਿਆ ਤੇ ਫਿਰ ਤੁਹਾਨੂੰ ਪਤਾ ਲੱਗੂਗਾ। ਬਾਕੀ ਰਹੀ ਬੱਠਲ ਚੱਕਣ ਦੀ ਗੱਲ, ਜਿਹੜਾ ਵੀ ਬੱਠਲ ਚੱਕਦਾ ਹੈਗਾ ਉਹ ਆਪਣੀ ਮਿਹਨਤ ਕਰਦਾ, ਆਪਣੀਆਂ ਜਨਾਨੀਆਂ ਨਹੀਂ ਦਿਖਾਉਂਦਾ ਫਿਰਦਾ ਫਿਰਦਾ ਰੀਲਾਂ ਤੇ ਨਹੀਂ ਨਚਾਉਂਦਾ ਉਹਨਾਂ ਨੂੰ, ਠੀਕ ਹੈ। ਬਾਕੀ ਰਹੀ ਸਾਹਮਣੇ ਟੱਕਰੇ ਦੀ ਗੱਲ, ਮੈਂ ਤੈਨੂੰ ਖੁੱਲਾ ਚੈਲੰਜ ਕਰਦੀ ਹੈਗੀ ਆ ਵੀ ਤਿੰਨ ਦਿਨ ਮੈਂ ਇੱਕ ਦਿਨ ਲੁਧਿਆਣੇ, ਇੱਕ ਦਿਨ ਜਲੰਧਰ, ਇੱਕ ਦਿਨ ਅੰਮ੍ਰਿਤਸਰ ਆ, ਜਿੱਥੇ ਅਗਲੇ ਤਿੰਨ ਦਿਨਾਂ ਦੇ ਵਿੱਚ ਮਿਲਣਾ ਮਿਲ ਲਈ। ਔਰ ਮੈਂ ਤੈਨੂੰ ਵਾਅਦਾ ਕਰਦੀ ਆ, ਅਗਲੀ ਤੇਰੀ ਵਲੌਗਿੰਗ ਕੋਰਟ 'ਚ ਹੋਊਗੀ ਜਾਂ ਫਿਰ ਪੁਲਿਸ ਸਟੇਸ਼ਨ ਹੋਊਗੀ। ਇਹ ਨਾ ਕਹੀਓ ਫੇਸ ਦਿਖਾ ਕੇ ਰੋਸਟਿੰਗ ਕਰ। ਪਿੱਛੇ ਮੇਰੀਆਂ ਦੋ ਢਾਈ ਸੌ ਵੀਡੀਓ ਹੈਗੀਆਂ, ਸਾਰਿਆਂ ਦੇ ਵਿੱਚ ਫੇਸ ਹੈ। ਆਫਿਸ ਦੇ ਕੰਮ ਤੋਂ ਬਾਹਰ ਹੈਗੀਆਂ, ਇਸ ਲਈ ਫੇਸਲੈਸ ਵੀਡੀਓ ਬਣਾ ਰਹੀ ਹਾਂ। ਹਿੰਮਤ ਹੈਗੀ ਬੰਦੇ ਨਾਲ ਬਾਅਦ ਚੋਂ ਟੱਕਰ ਲਈ, ਪਹਿਲਾਂ ਜਨਾਨੀ ਨਾਲ ਟੱਕਰ ਲਾ, ਸਮਝ ਗਿਆ? ਵੱਡਾ ਆਇਆ ਜੀ YouTube ਤੋਂ ਪੈਸੇ ਖਾਂਦੇ। ਤੁਸੀਂ YouTube ਤੋਂ ਕੀ ਕਰਦੇ ਪਏ ਫਿਰ? ਤੁਹਾਡੇ ਤੋਂ ਕੋਈ ਕੰਮ ਕਾਰ ਵੀ ਨਹੀਂ ਹੈਗਾ। ਭੋਲੀਆਂ ਭਾਲੀਆਂ ਕੁੜੀਆਂ ਨੂੰ ਫਸਾ ਕੇ ਤੁਸੀਂ ਇੱਥੇ ਨੱਚਣ ਤੇ ਲਾਇਆ ਹੋਇਆ, ਬਕਵਾਸ ਕਰਨ ਲੱਗਿਆ ਹੋਇਆ। ਆ ਕੇ ਟੱਕਰ ਲਈ ਜਦੋਂ ਮਰਜ਼ੀ, ਜਿੱਥੇ ਮਰਜ਼ੀ। ਜੇ ਕਹੇਂਗੇ ਐਡਰੈਸ ਵੀ ਆਪਣਾ ਭੇਜ ਦੂੰਗੀ। ਹਾਂ, ਦੇਖੋ ਤਾਂ ਸੱਚ ਆਇਆ ਜਾਣਾ, ਤੁਹਾਡੀ ਤਾਂ ਮਰੂਤੀ ਦੇ ਵਿੱਚ ਤੇਲ ਵੀ ਨਹੀਂ ਹੁੰਦਾ। ਤੁਹਾਡੇ ਘਰੇ YouTube ਤੋਂ ਪੈਸੇ ਆਉਂਦੇ ਤੇ ਆਟਾ ਪੈਂਦਾ ਹੈਗਾ। ਸਾਡੀਆਂ ਗੱਡੀਆਂ ਨਾ ਤੇਲ ਦੇ ਨਾਲ ਫੁੱਲ ਰਹਿੰਦੀਆਂ ਹੈਗੀਆਂ। ਮਿਹਨਤ ਕਰੀਦੀ, ਕਮਾਈ ਦਾ।
ਜਾ ਕੇ ਚੈਨਲ ਸਬਸਕ੍ਰਾਈਬ ਕਰ ਲਓ ਤੇ ਇਸ ਨੂੰ ਵੀ ਕਰਨਾ ਵਾ। ਤੇ ਜਿਵੇਂ ਕਿ ਤੁਹਾਨੂੰ ਪਤਾ ਆਪਾਂ ਮੈਰਿਜ ਆਏ ਲੁਧਿਆਣੇ ਤੇ ਮੈਂ ਲਵਾਉਣਾ ਸੀ ਮਹਿੰਦੀ, ਤੇ ਮੈਂ ਕਿਹਾ ਮਹਿੰਦੀ ਮੁੰਦੀ ਲਵਾ ਲਈਏ। ਤੇ ਕੱਲ ਉਹਨਾਂ ਨੂੰ ਤਾਂ ਉਹਨਾਂ ਦੇ ਤਾਂ ਘਰੇ ਕਿਸੇ ਨੇ ਲਾਉਣਾ ਹੋਣਾ, ਤੇ ਮੈਂ ਆਪਣੇ ਘਰੇ ਆਈ ਪੇਕੇ ਘਰੇ ਭਾਬੀ ਕੋਲ ਮਹਿੰਦੀ ਲਵਾਉਣ, ਤੇ ਮੈਂ ਕਿਹਾ ਨਾਲ ਮੰਮਾ ਨਾਲ ਮਿਲ ਆਉਂਦੀ ਹਾਂ ਤੇ ਹੋਰ ਗੱਲਾਂ ਬਾਤਾਂ। ਤੇ ਆਪਾਂ ਮਹਿੰਦੀ ਮੁੰਦੀ ਲਵਾ ਸਕਦੇ। ਤੁਸੀਂ ਥੋੜੀ ਜਿਹੀ ਚੈੱਕ ਕਰ ਸਕਦੇ ਮਹਿੰਦੀ ਸੋਹਣੀ ਜਿਹੀ ਲਵਾਉਣੀ ਮਹਿੰਦੀ, ਮੇਰੀ ਮਹਿੰਦੀ ਕੁੜੀ ਘੈਂਟ ਲਵਾਵਾਂਗੇ। ਤੇ ਬਸ ਮੈਂ ਤਾਂ ਸਟਾਰਟ ਕਰਤਾ ਕਿਉਂਕਿ ਮਹਿੰਦੀ ਤਾਂ ਕਰ, ਕਿਉਂਕਿ ਫਿਰ ਦੂਜਾ ਹੱਥ ਲੱਗ ਰਹੀ ਹੈ।
ਆਹ ਦੇਖ ਲਓ, ਪੂਰੀ ਦੁਨੀਆ ਦੀ ਬੇਸ਼ਰਮ, ਵਾਹਿਯਾਤ, ਗਿਰੀ ਹੋਈ ਮਾਂ। ਬੱਚੇ ਮਰੇ ਨੂੰ ਦੋ ਮਹੀਨੇ ਵੀ ਨਹੀਂ ਹੋਏ, ਮਹਿੰਦੀਆਂ, ਚੂੜੇ, ਲਿਪਸਟਿਕਾਂ, ਸ਼ੋਪਿੰਗਾਂ। ਇਹ ਮਾਂ ਹੈ? ਇਹ ਮਾਂ ਹੋਣ ਦੇ ਨਾਂ ਤੇ ਕਲੰਕ ਹੈ। ਅੱਗੇ ਦੇਖਿਓ ਇਹ ਕੀ ਬਕਵਾਸ ਕਰਦੀ ਪਈ। ਤੁਹਾਨੂੰ ਅੱਜ ਮੈਂ ਸਾਰਾ ਕੁਝ ਦਿਖਾਉਂਗੀ। ਜੇ ਆਰਾਮ ਨਾਲ ਬੋਲ ਰਹੇ ਸੀ, ਇਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ, ਹੁਣ ਤੁਹਾਨੂੰ ਬੋਲ ਕੇ ਦਿਖਾਉਂਦੇ ਹਾਂ, ਰੁਕੋ।
ਤੂੰ ਨਹੀਂ ਰੁਕਦਾ, ਮੇਰਾ ਦਿਮਾਗ ਖਰਾਬ ਹੋ ਰਿਹਾ।
ਰੇਟ ਦੇ ਕੇ ਮੈਂ ਇੱਕ ਗੱਲ ਕਹਿਣਾ ਯਾਰ, ਜਿਹੜੇ ਬੰਦੇ ਸਬਜ਼ੀਆਂ ਵੇਚਦੇ, ਏਸੀ ਨੇ ਬੰਦ ਕਰਤਾ ਸਾਲਿਆ।
ਐਸੀ ਨਹੀਂ ਹੋ।
ਜਿਹੜੇ ਬੰਦੇ ਸਬਜ਼ੀਆਂ ਵੇਚਦੇ, ਇੱਕ ਗੱਲ ਕਹਿਣਾ ਵੀ ਮੇਰੇ ਵੀਰੋ ਥੋੜਾ ਧਿਆਨ ਨਾਲ, ਚਲੋ ਪੰਜ ਦਸ ਰੁਪਏ ਤੁਸੀਂ ਵੀ ਕਮਾਉਣੇ ਆ, ਅਸੀਂ ਵੀ ਕਮਾਉਣੇ ਆ, ਹਨਾ। ਪੰਜ ਦਸ ਰੁਪਏ ਕਮਾ ਲਏ ਕਮਾ ਲਏ, ਐਵੇਂ ਨਾ ਬੰਦੇ ਦੀ ਸੁੱਕੀ ਡੈਸ਼ ਸਮਝਿਆ ਕਰ।
ਉਹ ਨਾ ਸਬਜ਼ੀ ਵਾਲਾ, ਰੇਹੜੀ ਵਾਲਾ ਸਵੇਰੇ ਚਾਰ ਵਜੇ ਉੱਠ ਕੇ ਮੰਡੀ ਜਾਂਦਾ, ਸਬਜ਼ੀਆਂ ਲਿਆਂਦਾ, ਵੇਚਦਾ, ਮਿਹਨਤ ਕਰਦਾ। ਤੁਹਾਡੇ ਵਾਂਗ ਜਨਾਨੀ ਦਿਖਾਉਂਦਾ ਨਹੀਂ ਹੈਗਾ, ਰੀਲਾਂ ਤੇ ਨਹੀਂ ਨਚਾਉਂਦਾ ਹੈਗਾ। ਤੇ ਤੁਹਾਨੂੰ ਦੋ ਚਾਰ ਰੁਪਏ ਉਹਨੂੰ ਵੱਧ ਦਿੱਤੇ ਜਾਂ ਉਹਨੇ ਵੱਧ ਲੈ ਲਏ, ਉਹ ਚੁੱਭਦੇ ਪਏ ਆ, ਠੀਕ ਹੈ। ਉਹ ਵੀ ਤੁਹਾਡੀ ਮਿਹਨਤ ਦੀ ਕਮਾਈ ਨਹੀਂ ਹੈਗੀ, ਉਹ ਆਪਣੇ ਹੱਕ ਦਾ ਕਮਾ ਰਿਹਾ ਹੈਗਾ। ਤੇ ਤੁਸੀਂ ਆਪਣੀ ਔਕਾਤ ਇੱਥੇ ਦਿਖਾਤੀ ਨਾ ਦੋ ਚਾਰ ਰੁਪਏ ਪਿੱਛੇ।
ਤੇ ਬਾਕੀ ਓਕੇ ਰਿਪੋਰਟਾਂ ਫੁੱਲ ਘੈਂਟ ਆ। ਮੈਂ ਕਹਿੰਦਾ ਦੇਖ ਉਹ ਵੀਡੀਓ ਬਣਾ ਲਾ, ਤੂੰ ਲਾਏਗਾ ਗਾਣਾ, ਵੀਡੀਓ ਮੈਂ ਬਣਾਵਾਂਗਾ ਤੇ ਰੋਸਟਰਾਂ ਦੀ ਇੱਕ ਤੇ ਲਾਵਾਂਗੇ।
ਡਾਕਟਰਾਂ ਦੀ ਬੁੰਡ ਮਾਰੀ ਆਈ ਭੈਣ ਚੋਦਾਂ ਦੀ, ਉਹਨਾਂ ਦੀ ਮੰਮੀ ਨਹੀਂ ਮਾਰਾਂਗੇ, ਭੈਣ ਦੀ ਮਾਰਾਂਗੇ।
ਓਏ ਬਲੌਗ ਚ ਨਹੀਂ ਬੋਲੀ ਹੁੰਦਾ ਬਲੌਗ।
ਵਲੌਗ ਬੰਦ ਕਰਕੇ ਮਾਰਾਂਗੇ।
ਬਾਕੀ ਓਕੇ ਰਿਪੋਰਟ ਫੁੱਲ ਘੈਂਟ। ਆਪਾਂ ਕੈਮਰਾ ਨਾ ਹੋਣਾ, ਆਪਾਂ ਸੁਣਨੀ ਹੋਣਾ ਸੁਣੋ ਕਿਉਂਕਿ ਪੰਗਾ ਪੈ ਜਾਂਦਾ ਫਿਰ ਬਲੌਗ ਕੁਝ ਨਹੀਂ ਬਣਦਾ। ਇਸ ਕਰਕੇ ਆਪਾਂ ਐਨ ਫੁੱਲ ਘੈਂਟ ਓਕੇ ਰਿਪੋਰਟ। ਹਾਂ, ਏਸੀ ਠੰਡੀ ਆ ਸਾਲਿਆ, ਨੀਲੇ ਤੇ ਕਰਨਾ ਕਰਦੇ ਚਿੱਟੇ ਠੰਡੀ ਹਵਾ ਨਹੀਂ ਆਉਂਦੀ ਠੰਡੀ।
ਆ ਦੇਖ ਲਿਆ, ਸੁਣ ਲਿਆ, ਤੁਹਾਡੇ ਸੋ ਕਾਲਡ ਇਨਫਲੂਐਂਸਰ ਬੁਗੜਾ ਬੁਗੜੀ, father mother of the year ਕੀ ਕਹਿ ਰਹੇ ਰੋਸਟਰ ਦੀਆਂ ਮਾਵਾਂ ਭੈਣਾਂ ਨੂੰ? ਸੌਰੀ, ਮੈਂ ਇੰਨੀ ਗਲਤ ਵਰਡਿੰਗ, ਗੰਦੇ ਵਰਡਿੰਗ ਯੂਜ਼ ਨਹੀਂ ਕਰ ਸਕਦੀ, ਪਰ ਜਿਹੜੇ ਜਿਹੜੇ ਇਹਨਾਂ ਨੂੰ ਇਹਨਾਂ ਦੀ ਭਾਸ਼ਾ ਵਿੱਚ ਜਵਾਬ ਦੇ ਸਕਦੇ ਆ, ਉਹ ਜ਼ਰੂਰ ਦਿਓ। ਕਿਉਂ ਰੋਸਟਰ ਇਹਨਾਂ ਦੀ ਭੈਣ ਚੱਕ ਕੇ ਲੈ ਗਏ ਸੀ ਜਿਹੜੀ ਇੰਨੀ ਗੰਦੀ ਗੱਲਾਂ ਬੋਲਦੇ ਪਏ ਆ? ਰੋਸਟਰ ਆਪਣੀਆਂ ਭੈਣਾਂ ਦਿਖਾ ਰਹੇ ਆ, ਮਾਵਾਂ ਦਿਖਾ ਰਹੇ ਆ, ਜਨਾਨੀਆਂ ਦਿਖਾ ਰਹੇ ਆ, ਰੀਲਾਂ ਤੇ ਹਜ਼ਾਰ ਪੰਦਰਾਂ ਸੌ ਨਚਾਰੇ ਜਿਹੜੇ ਬੋਲ ਰਹੇ ਆ। ਉਹ ਗੋਲੀ ਗੱਪਾ ਖਾ ਕੇ ਬੈਠਾ ਹੋਇਆ ਫਰਵਰੀ ਦੇ ਮਹੀਨੇ 'ਚ ਗੱਡੀ 'ਚ ਏਸੀ ਲਾ ਕੇ ਬੈਠਾ ਤੇ ਅਸੀਂ ਕਹਿੰਦੇ ਸੁੰਨ ਹੋ ਜਾਣਾ। ਕਿਹੜੇ ਟੀਕੇ ਲਾ ਕੇ ਬੈਠਾ ਹੋਇਆ? ਕੀ ਦਿਖਾ ਰਿਹਾ?
ਤੁਸੀਂ ਜਿਹੜੇ ਬੱਤੀ ਬੱਤੀ, ਤੀਹ ਤੀਹ ਹਜ਼ਾਰ, ਪੈਂਤੀ ਪੈਂਤੀ ਹਜ਼ਾਰ ਲੋਕ ਇਹਨਾਂ ਨੂੰ ਦੇਖਦੇ ਹੋ, ਕੀ ਸੋਚ ਕੇ ਦੇਖਦੇ ਹੋ? ਲਾਹਨਤ ਇਹੋ ਜਿਹੇ ਲੋਕਾਂ ਤੇ ਵੀ ਦੇਖਣ ਵਾਲਿਆਂ ਤੇ। ਕੀ ਉਹ ਚਾਹੁੰਦੇ ਹੈਗੇ ਆ ਵੀ ਜਿੱਦਾਂ ਇਹ ਅੱਠਵੀਂ ਤੋਂ ਭਜਾ ਭਜਾ ਕੇ ਕੁੜੀਆਂ ਵਿਆਹ ਕੇ ਲਿਆਏ ਹੈਗੇ, ਤੁਹਾਡੀ ਕੁੜੀਆਂ ਵੀ ਆ ਜਾਣ? ਅੱਗੇ ਮੈਂ ਉਹ ਕਲਿੱਪਾਂ ਵੀ ਲਾਨੀ ਹੈਗੀ ਆ, ਤੁਸੀਂ ਦੇਖੋ ਜ਼ਰਾ ਅੱਜ ਇਹਨਾਂ ਦੀ ਪੂਰੀ ਅਸਲੀਅਤ ਮੈਂ ਤੁਹਾਡੇ ਮੂਹਰੇ ਕਰਦੀ ਹਾਂ।
ਮੰਮੀ ਸਾਡੀ ਕਾਇਮ ਆ, ਲੋਕਾਂ ਨੂੰ ਵਹਿਮ ਆ ਕਿ ਮੰਮੀ ਸਾਡੀ ਕਾਇਮ ਨਹੀਂ ਆ।
ਮੰਮੀ ਗਾੜੀ ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ, ਵਿਚਕਾਰ ਹੋ ਜਾ, ਦਿਖਣ ਨਹੀਂ ਡਈ ਤੂੰ, ਨਿੱਕਾ ਜਿਹਾ ਮੂੰਹ ਦਿਖਣ ਨਹੀਂ ਡਿਆ।
ਹੈਂ। ਹਾਂ ਹੂੰ ਹੂੰ ਲੋਕਾਂ ਦੀ ਵੀ।
ਤੁਹਾਨੂੰ ਨਹੀਂ ਦੀਦੀ, ਲੋਕਾਂ ਨੂੰ ਦਿਖਣਾ ਮੈਂ। ਬਈ ਸਾਡੀ ਮੰਮੀ ਨੂੰ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਸਾਨੂੰ ਜੋ ਮਰਜ਼ੀ ਕਹੀ ਜਾਓ।
ਯਾਰ ਮਾਂ ਇੱਕ ਮਾਂ ਹੁੰਦੀ ਹੈ ਨਾ, ਜੇ ਇਹਨੂੰ ਮਾੜਾ ਬੋਲੂਗੇ ਉਹਨਾਂ ਦੀ ਵੀ ਮਾਂ ਉਦਾਂ ਦੀ ਆ ਫਿਰ।
ਸਮਝ ਲਓ ਤੁਸੀਂ ਕਿਸੇ ਦੀ ਮਾਂ ਨੂੰ ਬੋਲਦੇ ਨਾ ਤੇ ਤੁਹਾਡੀ ਵੀ ਮੰਮੀ ਉਦਾਂ ਦੀ ਆ ਬੋਲਣ ਲੱਗੇ।
ਹਾਂਜੀ,
ਸੋ ਪਲੀਜ਼ ਸੋਚਿਆ ਕਰੋ ਕਿ ਕਿਸੇ ਦੇ ਪੇਰੈਂਟਸ ਨੂੰ ਨਾ ਬੋਲਿਆ, ਸਾਨੂੰ ਤੁਸੀਂ ਜੋ ਬੋਲਣਾ ਬੋਲੋ।
ਨਹੀਂ ਸਾਡੇ ਟੱਕੇ ਨੂੰ ਪਰਵਾਹ ਨਹੀਂ।
ਹਾਂ, ਤੇ ਮੈਂ ਮਹਿੰਦੀ ਲਵਾਈ ਸੀ, ਚੈੱਕ ਕਰ ਸਕਦੇ ਹੋ।
ਅਸੀਂ ਕਿਉਂ ਚੈੱਕ ਕਰੀਏ? ਤੂੰ ਲਵਾਈ, ਤੂੰ ਆਪ ਚੈੱਕ ਕਰ ਹਰਾਮੀ।
ਨਹੀਂ, ਇਧਰ ਮੇਰੀ
ਰੋਸਟਰਾਂ ਦੀਆਂ ਮਾਵਾਂ ਭੈਣਾਂ ਨੂੰ ਗਾਲਾਂ ਕੱਢਣ ਤੋਂ ਚੌਵੀ ਘੰਟੇ ਪਹਿਲਾਂ ਦੀ ਇਹ ਕਲਿੱਪ ਹੈਗੀ ਹੈ। ਚੌਵੀ ਘੰਟੇ ਵੀ ਆਪਣੀ ਜ਼ੁਬਾਨ ਤੇ ਨਹੀਂ ਟਿਕ ਸਕੇ। ਸਾਡੀ ਮਾਂ ਨੂੰ ਨਾ ਬੋਲੋ ਜੀ ਤੁਸੀਂ, ਤੁਹਾਡੀ ਮਾਂ ਨੂੰ ਕੋਈ ਬੋਲੇਗਾ ਤੇ ਕਿੱਦਾਂ ਦਾ ਲੱਗੇਗਾ? ਪਹਿਲੀ ਗੱਲ ਤਾਂ ਕੋਈ ਆਪਣੇ ਮਾਪਿਓ ਲੈ ਕੇ ਨਹੀਂ ਆਂਦਾ, ਨਾ ਵੀਡੀਓਜ਼ ਦੇ ਵਿੱਚ, ਨਾ ਹੀ ਵਲੌਗਿੰਗ ਦੇ ਵਿੱਚ, ਠੀਕ ਹੈ ਜੀ। ਹੁਣ ਤੇਰੀ ਮੰਮੀ ਆਪ ਹੀ ਕਹਿ ਰਹੀ ਹੈਗੀ ਹੈ, ਲੋਕਾਂ ਨੇ ਤਾਂ ਮੈਨੂੰ ਦੇਖ ਹੀ ਲੈਣਾ, ਕਿਉਂਕਿ ਇਹਦੇ ਵੀ ਫਿਰ ਚਾਹਣ ਵਾਲੇ ਹੋਣਗੇ ਨਾ, ਦੇਖਣ ਵਾਲੇ ਹੋਣਗੇ, ਪ੍ਰਸ਼ੰਸਕ ਹੋਣਗੇ। ਤਾਂ ਆਹ ਤੁਸੀਂ ਕਹਿ ਰਹੇ ਹੋ ਸਾਡੇ ਮਾਪਿਓ ਨੂੰ ਕੁਛ ਨਾ ਬੋਲੇ, ਜਿਹੜੇ ਕਿ ਵਲੋਗਾਂ ਦੇ ਵਿੱਚ ਆਉਂਦੇ ਹੈਗੇ, ਖੇਖਣਾ ਕੇ ਕਰਦੇ ਹੈਗੇ ਆ। ਸਾਰੀ ਗਲਤੀ ਤਾਂ ਸਾਰੀ ਆਂਟੀ ਦੀ ਹੈ। ਚਾਰ ਚਪੇੜਾਂ ਮਾਰ ਕੇ ਤੈਨੂੰ ਪੜਾਇਆ ਹੁੰਦਾ, ਵਿਆਹ ਕਰਨ ਤੋਂ ਰੋਕਿਆ ਹੁੰਦਾ ਭਜਾ ਕੇ ਕੁੜੀ, ਤਾਂ ਇਹ ਦਿਨ ਆਣਾ ਹੀ ਨਹੀਂ ਸੀ। ਅੱਠਵੀਂ ਨੌਵੀਂ ਚ ਤੁਸੀਂ ਪੜ੍ਹਦੇ ਸੀ ਤੇ ਵਿਆਹ ਕਰਨ ਦੀ ਤੁਹਾਡੇ ਘਰਦਿਆਂ ਨੇ ਪਰਮਿਸ਼ਨ ਦੇਤੀ, ਪੜਾਇਆ ਲਿਖਾਇਆ ਹੈ ਨਹੀਂ। ਸਾਰੀ ਗਲਤੀ ਮੈਂ ਇਹਨਾਂ ਦੀ ਮੰਨੂਗੀ। ਫਿਰ ਤ- ਜਿਹੜਾ ਆ ਕੇ ਤੁਸੀਂ ਬੋਲਦੇ ਹੋ ਇੰਨਾ ਕੁਝ, ਇਹ ਤੈਨੂੰ ਫਿਰ ਤੁਹਾਨੂੰ ਫਿਰ ਨਹੀਂ ਰੋਕਦੇ। ਸਾਰੀ ਗਲਤੀ ਇਹਨਾਂ ਦੀ ਹੈ।
ਕੀ ਹੋ ਗਿਆ ਜੀ, ਥੋੜਾ ਜਿਹੀ ਮਿਸਟੇਕ ਕਮੀ ਹੋ ਗਈ ਆ, ਨਹੀਂ ਤਾਂ ਬਟ ਇਹੀ ਪਾਉਣਾ ਸੀ। ਇਹ ਨਾ ਮੈਂ ਡਰਾਈ ਕਲੀਨ ਕਰਾਉਣ ਦਿੱਤਾ ਸੀ, ਉਹਨੇ ਨਾ ਇਹਦੀ ਡੰਡ ਲਾਤੀ ਸੂਟ ਦੀ, ਤਾਂ ਕਹਿੰਦੇ ਚਮਕਣ ਨਹੀਂ ਨਾ।
ਹਾਂ, ਚਮਕੀ ਮਰ ਗਈ।
ਮੈਂ ਪਹਿਲੇ ਵਾਰ ਡਰਾਈ ਕਲੀਨ ਕਰਾਉਣ ਸੂਟ ਦਿੱਤਾ, ਡੰਡ ਹੀ ਲਾਤੀ ਉਹਨੇ।
ਤੇ ਚਲੋ ਮਿੱਤਰੋ, ਕੋਈ ਨਹੀਂ, ਬਾਕੀ ਮਿਲਦੇ ਤੁਹਾਨੂੰ ਪਹੁੰਚ ਕੇ ਘਰੇ ਜਾ ਕੇ।
ਸ਼ਾਬਾਸ਼ ਤੇਰੇ, ਬੇਸ਼ਰਮ ਜਨਾਨੀ ਹੈ। ਸੂਟ ਤੇਰਾ ਖਰਾਬ ਹੋ ਗਿਆ, ਦੁੱਖ ਹੈ ਤੈਨੂੰ, ਠੀਕ ਹੈ ਜੀ। ਡਰੈਕਲੀਨ ਵਾਲੇ ਨੇ ਡੰਡ ਲਾਤੀ। ਤੇ ਪਹਿਲਾਂ ਦੱਸ, ਤੂੰ ਤੁਤਲੀ ਹੁੰਦੀ ਸੀ, ਕਿ ਟ੍ਰੀਟਮੈਂਟ ਵਗੈਰਾ ਕਰਵਾਇਆ ਤੋਤਲੇਪਨ ਦਾ? ਹੁਣ ਤੇਰਾ ਤੁਤਲਾਪਨ ਕਿੱਥੇ ਗਿਆ? ਉਹਦਾ ਮਤਲਬ ਸਾਰੇ ਡਰਾਮੇ ਹੀ ਸੀ ਨਾ ਤੇਰੇ, ਅਟੈਂਸ਼ਨ ਲੈਣ ਲਈ ਪਬਲਿਕ ਦੀ, ਠੀਕ ਹੈ। ਕੁੜੀ ਤੇਰੀ ਮਰ ਗਈ, ਉਹਦੀ ਤੈਨੂੰ ਪਰਵਾਹ ਨਹੀਂ ਹੈਗੀ। ਸੂਟ ਖਰਾਬ ਹੋ ਗਿਆ, ਉਹਦੀ ਤੈਨੂੰ ਪਰਵਾਹ ਹੈਗੀ ਹੈ। ਤੁਸੀਂ ਬੱਚੇ ਦੀ ਡੈੱਡ ਬੋਡੀ ਤੱਕ ਨਾਲ ਰੀਲਾਂ ਬਣਾਈਆਂ, ਇੰਨੇ ਬੇਸ਼ਰਮ ਲੋਕ ਹੋ ਤੁਸੀਂ। ਫਿਰ ਇੱਥੇ ਆ ਕੇ ਟੱਪਣ ਲੱਗੇ ਹੋਏ ਹੋ, ਭੌਂਕਣ ਲੱਗੇ ਹੋਏ ਹੋ, ਕੁੱਤਿਆਂ ਦੀ ਤਰ੍ਹਾਂ ਬਕਵਾਸ ਕਰਨ ਲੱਗੀ ਹੋਈ ਹੈ, ਮਹਿੰਦੀਆਂ ਲਾ ਕੇ, ਲਾਲ ਸੂਟ ਪਾ ਕੇ ਤੇਰਾ ਵਿਆਹ ਧਰੇ ਇੱਥੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੈਸੇ ਤਾਂ ਸਵੇਰ ਦੀ ਸਤਿ ਸ਼੍ਰੀ ਅਕਾਲ ਹੋਈ ਪਈ ਹੈ, ਕਿਉਂਕਿ ਕੰਮ ਕਾਜ ਤੁਹਾਨੂੰ ਪਤਾ ਹੀ ਆ, ਕਦੀ ਸੌਦਾ ਲਿਆ, ਕਦੀ ਕੁਝ ਲਿਆ, ਕਦੀ ਹਲਵਾਈਆਂ ਦਾ ਸਮਾਨ ਲਿਆ, ਇਸ ਕਰਕੇ ਬਹੁਤ ਬਹੁਤ ਵਿਆਹ ਵਾ ਜੀ।
ਬਾਈ ਲਈ ਹੁਣ ਫ੍ਰੀ ਹੋਏ ਆ ਤੇ ਆਪਾਂ ਚਲੇ ਸੀ।
ਤੇ ਮਾੜੀ ਸ਼ਾਪਿੰਗ ਰਹਿ ਗਈ ਅੱਜ, ਤੁਹਾਨੂੰ ਪਤਾ ਜਾਗੋ ਤੇ ਜਾਗੋ ਦੀ ਤਿਆਰੀ ਚੱਲਦੀ ਹੈ। ਮੈਂ ਨਹਾ ਧੋ ਕੇ ਰੈਡੀ ਹੋ ਗਿਆ, ਇਹਨੇ ਪਰਾਂਦੇ ਇਹਨੇ ਪਰਾਂਦੇ ਪਰੁੰਦੇ ਲੈਣੇ ਆ ਤੇ ਧੁੱਪ ਬਹੁਤ ਜ਼ਿਆਦੀ ਆ।
ਤੇ ਮੈਂ ਕੁਛ ਲੈਣਾ ਸੀ। ਪਰਾਂਦੇ ਦੇ ਉੱਤੇ ਜਿਹੜੀ ਗੁੱਤ ਲੱਗਦੀ ਹੈ ਨਾ ਸ਼ੀਸ਼ਿਆਂ ਵਾਲੀ, ਮੈਂ ਉਹ ਲੈਣੀ ਆ। ਉਹ ਹੈਗੀ ਬਟ ਉਹ ਵੱਡੀ ਬਹੁਤ ਜ਼ਿਆਦਾ ਤੇ ਉਹ ਹੈਵੀ ਜੀ ਲੁੱਕ ਹੋ ਜਾਂਦੀ ਉਹ।
ਹਾਂ, ਤੇਰੀ ਤਾਂ ਸਤਿ ਸ਼੍ਰੀ ਅਕਾਲ ਹੋਣੀ ਹੈ ਸਵੇਰ ਦੀ। ਜ਼ਿੰਦਗੀ 'ਚ ਕਦੇ ਕੋਈ ਕੰਮ ਕੀਤਾ ਹੋਵੇ ਤਾਂ ਪਤਾ ਹੋਵੇ ਕੰਮ ਕਿੱਦਾਂ ਕਰਨਾ ਹੈਗਾ। ਤੇ ਉਹ ਕਿਹੜੇ ਜ਼ਮਾਨੇ 'ਚ ਫਿਰਦੀ ਵੀ ਗੁੱਤ ਤੇ ਪਰਾਂਦਾ ਤੇ ਉੱਤੇ ਸ਼ੀਸ਼ੇ ਲੱਗੇ ਹੋਣੇ ਚਾਹੀਦੇ। ਪੰਜਾਹ ਸਾਲ ਜਿਹੜੇ ਪਹਿਲਾਂ ਟ੍ਰੈਂਡ ਬੰਦ ਹੋ ਗਏ, ਕੋਈ ਨਹੀਂ ਵਰਤਦਾ ਹੈਗਾ, ਤੂੰ ਉਹ ਅੱਜ ਕਰਨ ਲੱਗੀ ਹੋਈ ਹੈ। ਤੂੰ ਤਾਂ ਕਹਿੰਦੀ ਸੀ ਮੈਂ ਫੁੱਟਬਾਲ ਪਲੇਅਰ ਬਣਨਾ ਹੈਗਾ, ਇੱਥੇ ਕਿਹੜੀ ਫੁੱਟਬਾਲ ਖੇਡਦੀ ਪਈ ਹੈ ਇਹਦੇ ਨਾਲ? ਨੌਵੀਂ 'ਚ ਪੜ੍ਹਦੀ ਨਹੀਂ ਸੀ, ਤੈਨੂੰ ਆਸ਼ਕੀ ਸੁੱਝ ਗਈ ਸੀ। ਆਹ ਦੇਖ, ਅੱਗੇ ਕਲਿੱਪ ਤੇਰੀ ਮੈਂ ਲਾਨੀ ਆ। ਫੁੱਟਬਾਲ ਖੇਡਣਾ ਸੀ ਇਹਨੇ, ਇੰਟਰਨੈਸ਼ਨਲ ਪਲੇਅਰ ਬਣਨਾ ਸੀ। ਤੁਸੀਂ ਨਹੀਂ ਕੁਝ ਕਰ ਸਕਦੀਆਂ, ਤੁਸੀਂ ਸਿਰਫ ਰੀਲਾਂ ਤੇ ਨੱਚ ਸਕਦੀਆਂ।
ਹਾਂਜੀ, ਇਹਨਾਂ ਨੂੰ ਮੈਂ ਕਿਹਾ ਤਾਂ ਸੀਗਾ ਮੈਨੂੰ ਫੁੱਟਬਾਲ ਦਾ ਸ਼ੌਂਕ ਆ, ਅਕੈਡਮੀ ਜੁਆਇਨ ਕਰਾ ਦਿਓ ਮੇਰੀ, ਹਨਾ, ਪਰ ਇਹ ਮੰਨੀ ਨਹੀਂ, ਕਹਿੰਦੇ ਹਲੇ ਚੰਗਾ ਨਹੀਂ ਲੱਗਦਾ। ਮੇਰੀ ਸੱਸ ਮਾਂ ਕਹਿੰਦੇ ਹੁਣ ਵਿਆਹੀ ਗਈਆਂ, ਇੱਦਾਂ ਦੀਆਂ ਚੀਜ਼ਾਂ ਚੰਗੀਆਂ ਨੀ ਲੱਗਦੀਆਂ, ਲੋਕ ਕੀ ਕਹਿਣਗੇ। ਮੈਂ ਕਿਹਾ ਲੋਕ ਤਾਂ ਬਹੁਤ ਕੁਛ ਕਹਿੰਦੇ ਆ ਨਾ, ਲੋਕਾਂ ਦੇ ਪਿੱਛੇ ਲੱਗਾਂਗੇ ਤਾਂ ਫਿਰ ਕੁਛ ਨਹੀਂ ਹੋ ਸਕਦਾ। ਮੇਰਾ ਸ਼ੌਂਕ ਆ ਮੈਂ ਟਰੋਫੀ ਜਿੱਤਾਂ ਨਾ, ਨੈਸ਼ਨਲ ਗੇਮ ਖੇਡਾਂ। ਬੰਦੇ ਦਾ ਆਪਣਾ ਆਪਣਾ ਹੁੰਦਾ ਕਿ ਮੈਂ ਕਿਤੇ ਜਾਵਾਂ, ਹਨਾ। ਮੇਰਾ ਇਹ ਚਾਅ ਅਧੂਰਾ ਰਹਿ ਗਿਆ ਵਾ। ਬਾਕੀ ਤਾਂ ਸਭ ਕੁਛ ਮੈਨੂੰ ਦਿੰਦੇ, ਜੋ ਚੀਜ਼ ਮੰਗਦੀ ਆ ਮਿਲਦੀ ਆ, ਖੁਸ਼ੀ ਰੱਖਦੇ ਨੇ।
ਅੱਛਾ, ਤੇਰੀ ਸਾਸੂ ਮਾਂ ਕਹਿੰਦੀ ਵੀ ਨੂੰਹਾਂ ਧੀਆਂ ਇਹੋ ਜਿਹੇ ਕੰਮ ਕਰਦੇ ਚੰਗੀਆਂ ਨਹੀਂ ਲੱਗਦੀਆਂ, ਗੇਮ ਖੇਲਣੀ, ਫੁੱਟਬਾਲ ਖੇਲਣੀ ਉਹ ਉਹਨਾਂ ਲਈ ਸ਼ਰਮਨਾਕ ਗੱਲ ਹੈ, ਪਰ ਪੂਰੀ ਦੁਨੀਆ ਦੇ ਵਿੱਚ ਆਪਣੀ ਨੂੰਹ ਨੂੰ ਰੀਲਾਂ ਤੇ ਨਚਾਉਣਾ, ਉਹਦਾ ਢਿੱਡ ਦਿਖਾਉਣਾ, ਡਿਲੀਵਰੀ ਦਿਖਾਣੀ, ਠੀਕ ਹੈ ਜੀ, ਆਹ ਆਪਰੇਸ਼ਨ ਹੋ ਰਿਹਾ ਜੀ, ਆਹ ਦਰਦਾਂ ਲੱਗ ਗਈਆਂ, ਉਹ ਬਹੁਤ ਹੀ ਉੱਚ ਕੰਮ ਹੈਗਾ ਉਹ। ਤੇ ਖੇਡ ਖੇਡਣਾ ਉਹ ਸ਼ਰਮਨਾਕ ਕੰਮ ਹੈ। ਵਾਹ ਰੇ ਡਬਲ ਸਟੈਂਡਰਡ ਤੁਹਾਡੇ, ਕਿਆ ਸੋਚ ਹੈ। ਮੈਂ ਤਾਂ ਹੀ ਕਿਹਾ ਨਾ, ਸਾਰੀ ਗਲਤੀ ਇਹਨਾਂ ਦੀ ਨਹੀਂ ਹੈ, ਸਾਰੀ ਗਲਤੀ ਮਾਂ ਪਿਓ ਦੀ ਹੁੰਦੀ ਹੈ, ਜਿਹੜੇ ਮ- ਇਹ ਬੱਚਿਆਂ ਨੂੰ ਚਾਰ ਛਿੱਤਰ ਨਹੀਂ ਮਾਰਦੇ। ਸਾਡੇ ਵੀ ਬੱਚੇ ਹੈਗੇ, ਇਹੋ ਜਿਹੀ ਇੱਕ ਹਰਕਤ ਕਰਕੇ ਦਿਖਾਣ, ਸਿਰ ਨਾਲ ਗੰਜਾ ਕਰਤਾ ਜੁੱਤੀ ਮਾਰ ਮਾਰ ਕੇ।
ਫਿਰ ਇੱਦਾਂ ਹੌਲੀ ਹੌਲੀ ਮੰਮਾ ਨੇ ਪੁੱਛਿਆ ਕਿ ਇੱਦਾਂ ਦੀ ਨਹੀਂ ਸੀ ਤੂੰ। ਹਾਂ, ਦੋ ਕੁ ਦਿਨ ਮਤਲਬ ਕਿ ਕਾਫੀ ਦਿਨ ਗੁੱਸਾ ਰਹੇ, ਫਿਰ ਹੌਲੀ ਹੌਲੀ ਸਮਝਿਆ, ਮੈਂ ਕਿ ਮੰਮਾ ਚੰਗਾ ਮੁੰਡਾ ਹਨਾ। ਕਹਿੰਦੀ ਪਰ ਤੂੰ ਇੱਦਾਂ ਦਾ ਕੰਮ ਨਹੀਂ ਕਰ ਸਕਦੀ। ਯਕੀਨ ਨਹੀਂ ਹੁੰਦਾ ਨਾ ਕਿ ਮੇਰੇ ਪੇਰੈਂਟਸ ਨੂੰ ਬੱਚਾ ਇੱਦਾਂ ਦਾ ਸੀ ਸਾਡਾ ਨਾ ਕਿੱਦਾਂ ਹੋ ਜਾਂਦਾ। ਫਿਰ ਮੈਂ ਕਿਹਾ ਮੰਮਾ ਹੋਈ ਗਈ, ਮੈਂ ਕਰਦੀ ਹਾਂ ਪਸੰਦ ਨਾ ਮੁੰਡੇ ਨੂੰ, ਗੱਲ ਕਰਦੀ ਹਾਂ। ਤੁਹਾਨੂੰ ਸੱਚ ਦੱਸਿਆ ਪਹਿਲਾਂ। ਤੇ ਮੰਮਾ ਇਹ ਗੱਲੋਂ ਵੀ ਖੁਸ਼ ਸੀ ਕਿ ਮੇਰੀ ਕੁੜੀ ਨੇ ਆਪ ਮੈਨੂੰ ਆ ਕੇ ਦੱਸਿਆ ਨਾ ਬੱਚੇ ਨੇ, ਤੇ ਬਾਅਦ ਪਤਾ ਲੱਗਦਾ ਫਿਰ ਦੁੱਖ ਜਾਂਦਾ ਨਾ।
ਸੁਣ ਲਈ ਹੁਣ ਤੁਸੀਂ ਇਹਦੇ ਆਪਣੇ ਮੂੰਹੋਂ ਸੱਚਾਈ। ਮੰਮੀ ਕਹਿੰਦੀ ਇੱਦਾਂ ਦੀ ਨਹੀਂ ਸੀ ਇਹ, ਤਾਂ ਕਹਿੰਦੀ ਹੁਣ ਤਾਂ ਇੱਦਾਂ ਦੀ ਹੋਊਗੀ, ਠੀਕ ਹੈ। ਤੇ ਜੇ ਤੂੰ ਫਿਰ ਭੱਜ ਕੇ ਵਿਆਹ ਕਰਾਇਆ ਹੀ ਸੀ, ਲਵ ਮੈਰਿਜ ਕਰਵਾਈ ਹੀ ਸੀ, ਤੇ ਕੋਈ ਚੱਜ ਨਾਲ ਕੰਮ ਕਰ ਲੈਂਦੀ, ਅੱਗੋਂ ਜਾ ਕੇ ਪੜ੍ਹ ਲਿਖ ਲੈਂਦੀ। ਉਹ ਤਾਂ ਤੈਨੂੰ ਲਾਰੇ ਲੈ ਕੇ ਲੈ ਗਿਆ, ਮੈਂ ਪਲੱਸ ਟੂ ਕਰਾਉਂਗਾ, ਫਿਰ ਅੱਗੇ ਕਰਾਉਂਗਾ। ਕੀ ਕਰਾਇਆ ਉਹਨੇ ਤੈਨੂੰ? ਸਾਲ ਦੇ ਵਿੱਚ ਜਵਾਕ ਜੰਮ ਕੇ ਬਹਿ ਗਈ। ਆ ਸਾਲ ਪੁਰਾਣੀ ਤੇਰੀ ਇੰਟਰਵਿਊ ਹੈ। ਪਹਿਲਾਂ ਤੂੰ ਕੁੜੀ ਸੀ, ਹੁਣ ਤੂੰ ਜਨਾਨੀ ਬਣ ਕੇ ਬਹਿ ਗਈ ਸਾਲ ਦੇ ਵਿੱਚ ਵਿੱਚ ਹੀ। ਦਸਵੀਂ ਦੇ ਵਿੱਚ ਬੱਚਾ ਪੰਦਰਾਂ ਸਾਲਾਂ ਦਾ ਹੁੰਦਾ ਹੈ ਤੇ ਇਹਨੇ ਵਿਆਹ ਤੋਂ ਬਾਅਦ ਦਸਵੀਂ ਦੇ ਪੇਪਰ ਦਿੱਤੇ ਹੈ। ਨਹੀਂ ਯਕੀਨ ਤੇ ਇਹਦੀ ਇੰਟਰਵਿਊ ਜਾ ਕੇ ਪੂਰੀ ਸੁਣ ਲਿਓ।
ਵਾਲੀ ਸੁਣਾਈ ਜਾਂਦਾ ਤੰਦਰਾ ਕੀ ਲਾਉਣਾ, ਤੈਨੂੰ ਪਤਾ ਹੀ ਆ ਬਾਬੇ, ਪਹਿਲਾਂ ਲਾਉਣੀ ਲੱਗਦੀ ਆ ਯਾਰ। ਗੱਡੀ ਖੜੀ ਕਰ, ਆਪਾਂ ਦਸ ਮਿੰਟ ਜਾ ਕੇ ਆਉਣਾ। ਉਹ ਬੰਦ ਕਰ ਜਾ ਕੇ ਆਉਣਾ, ਮੈਂ ਮੂਤ ਮਾਤ ਕਰਕੇ ਆਈ ਯਾਰ। ਇੱਕ ਗੱਲ ਹੈਗੀ ਆ ਪੰਜਾਬ ਦੀ, ਮੈਨੂੰ ਇਹ ਚੀਜ਼ ਬੜੀ ਘੈਂਟ ਲੱਗੀ, ਜਿੱਥੇ ਮਰਜ਼ੀ ਧਾਰ ਮਾਰ ਦੋ ਭੈਣ ਚੋ, ਕੋਈ ਨਹੀਂ ਰੋਕਦਾ ਹੈਂ। ਭਾਵੇਂ ਖੇ- ਖੇਤ ਵਾਲਾ ਮਾਲਕ ਮੂਹਰੇ ਖੜਾ ਹੋਵੇ, ਅਗਲਾ ਕਹਿੰਦਾ ਯਾਰ ਕੋਈ ਗੱਲ ਨਹੀਂ, ਉਹਦਾ ਬਾਥਰੂਮ ਜਿੱਥੇ ਮਰਜ਼ੀ ਕਰੇ ਹੈਂ। ਤੇ ਬਾਕੀ ਘੈਂਟ ਓਕੇ ਰਿਪੋਰਟਾਂ ਤੋਲੇ।
ਪੰਜਾਬ ਦੀ ਇੱਕ ਗੱਲ ਹੋਰ ਵੀ ਵਧੀਆ ਹੈਗੀ, ਪੰਜਾਬ ਪੁਲਿਸ ਜਦੋਂ ਪੜੇ ਫੜਨ ਤੇ ਆਉਂਦੀ ਹੈ ਨਾ, ਤੇ ਫਿਰ ਉਹ ਗਿਣਦੀ ਨਹੀਂ ਹੈ, ਮਸ਼ੀਨ ਤੇ ਲਾਂਦੀ, ਫਿਰ ਜਿੱਥੇ ਪੈਂਦੀ ਪੈਣ ਦੇ। ਤੇ ਪੰਜਾਬ ਦੀ ਇੱਕ ਗੱਲ ਹੋਰ ਵੀ ਵਧੀਆ, ਜੁੱਤੀ ਫਿਰਨ ਲੱਗੇ ਲੋਕ ਦੇਖਦੇ ਨਹੀਂ। ਲੱਗਦਾ ਤੂੰ ਪੁਰਾਣੀਆਂ ਜੁੱਤੀਆਂ ਭੁੱਲ ਗਿਆ। ਕਹਿੰਦਾ ਵੀ ਜਿੱਥੇ ਮਰਜ਼ੀ ਖੜ ਕੇ ਕਰ ਲਓ। ਆਹ ਹੁਣ ਤੁਸੀਂ ਦੇਖ ਲਓ, ਇਹਨਾਂ ਦੇ ਵਲੋਗ ਕੁੜੀਆਂ, ਧੀਆਂ, ਭੈਣਾਂ, ਮਾਵਾਂ ਸਭ ਦੇਖਦੀਆਂ, ਤੇ ਇਹ ਕੀ ਬਕਵਾਸ ਕਰ ਲਿਆ। ਸਾਨੂੰ ਤਾਂ ਪਹਿਲਾਂ ਹੀ ਸ਼ੱਕ ਸੀ ਤੂੰ ਬੰਦਾ ਨਹੀਂ ਹੈਗਾ, ਜਨਾਨਾ ਹੈਗਾ, ਤਾਂ ਹੀ ਤਾਂ ਤੂੰ ਫੇਅਰ ਐਂਡ ਲਵਲੀ ਲਾਨਾ ਹੈਗਾ। ਫੇਅਰ ਐਂਡ ਲਵਲੀ ਕੁੜੀਆਂ ਲਾਉਂਦੀਆਂ, ਬੰਦੇ ਨਹੀਂ ਲਾਉਂਦੇ ਹੁੰਦੇ, ਜਨਾਨਾ ਜਿਹਾ। ਆ ਕੁੱਕੜ ਦੇਖ ਲਓ, ਕਲਗੀ ਤੋਂ ਬਿਨਾਂ ਕਿੱਦਾਂ ਨੱਚਣ ਡਿਆ। ਬੇਗਾਨੀ ਸ਼ਾਦੀ ਮੈਂ ਅਬਦੁੱਲਾ ਦੀਵਾਨਾ।
ਬਲਕਿ ਮੈਂ ਸੋਚਿਆ ਚਲੋ ਬਾਕੀ ਸਹੇਲੀਆਂ ਦੀ ਵੀ ਗੱਲ ਹੈਗੀ ਆ, ਮੈਂ ਵੀ ਗੱਲ ਕਰ ਲਾਂ, ਮੈਂ ਕਿਹਾ ਸਿੰਗਲ ਰਵਾਂ। ਇਸ ਲਈ ਫਿਰ ਮੈਂ ਚਲੋ ਕਿਹਾ ਮੈਂ ਮੈਂ ਕਿਹਾ ਅੱਜ ਕੱਲ੍ਹ ਦਾ ਟ੍ਰੈਂਡ ਆ।
ਸੋਚਿਆ ਨਹੀਂ ਕਿ ਮੈਂ ਬਹੁਤ ਛੋਟੀ ਹਾਂ, ਬਹੁਤ ਉਮਰ ਪਈ ਆ। ਅੱਛਾ, ਟ੍ਰੈਂਡ ਦੇ ਨਾਲ ਤੁਹਾਡੇ।
ਹਾਂਜੀ, ਫਿਰ ਮੈਂ ਚਲੋ ਕਰ ਲੈਂਦੀ ਹਾਂ ਗੱਲ। ਮੁੰਡਾ ਵੀ ਸੋਹਣਾ ਸੀ, ਕਿਉਂਕਿ ਕਾਫੀ ਮੁੰਡਿਆਂ ਦੇ ਬੋਲਦੇ, ਬਲਕਿ ਮੈਂ ਮੈਂ ਸੋਚਿਆ ਨਹੀਂ ਵੀ ਸੋਹਣੇ ਹੁੰਦੇ, ਬਲਕਿ ਮੈਂ ਕੋਈ ਬੰਦਾ ਦਿਲ ਨੂੰ ਲੱਗ ਜਾਂਦਾ ਨਾ, ਉਸ ਬੰਦੇ ਨਾਲ ਫਿਰ ਦਿਲ ਨੂੰ ਲੱਗ ਗਿਆ। ਮੈਂ ਚਲੋ ਹਾਂ।
ਆਹ ਦੇਖ ਲਓ ਜਗਪ੍ਰੀਤ ਉਫ ਤੁਹਾਡੀ ਚੁਟਕੀ, ਟ੍ਰੈਂਡ ਟ੍ਰੈਂਡ ਦੇ ਚੱਕਰ ਦੇ ਵਿੱਚ ਮੁੰਡੇ ਦੇ ਨਾਲ ਸੈਟਿੰਗ ਕਰ ਲਈ। ਆਹ ਹਾਲ ਹੈ ਇਹਨਾਂ ਦੇ। ਤੇ ਇਹਨਾਂ ਨੂੰ ਦੇਖ ਕੇ ਤੁਹਾਡੇ ਬੱਚੇ ਇੰਸਪਾਇਰ ਨਹੀਂ ਹੋਣਗੇ? ਉਹਨਾਂ ਦੇ ਮਨ 'ਚ ਨਹੀਂ ਆਊਗਾ ਵੀ ਅਸੀਂ ਵੀ ਇੱਦਾਂ ਵਿਆਹ ਕਰਾਈਏ, ਫਿਰ ਅਸੀਂ ਵੀ ਵਲੋਗ ਬਣਾਈਏ, ਰੀਲਾਂ ਪਾਈਏ? ਕਿਉਂਕਿ ਜਿੱਦਾਂ ਇਹ ਦਿਖਾਉਂਦੇ ਆਪਣੇ ਆਪ ਨੂੰ ਤਾਂ ਕਿਸੇ ਸੈਲੀਬ੍ਰਿਟੀ ਤੋਂ ਘੱਟ ਨਹੀਂ ਮੰਨਦੇ ਹੈਗੇ।
ਕਿਹੜੀ ਕਲਾਸ 'ਚ ਪੜ੍ਹਦੇ ਸੀ ਜਦੋਂ ਤੁਹਾਨੂੰ ਇਹ ਭਾਜੀ ਮਿਲੇ ਸੀ? ਕਿਹੜੀ ਨੌਵੀਂ ਕਲਾਸ 'ਚ ਪੜ੍ਹਦੇ ਸੀਗੇ?
ਨੌਵੀਂ ਚ। ਹਾਂਜੀ ਹਾਂਜੀ।
ਅੱਛਾ, ਤੇ ਇੰਸਟਾ ਤੋਂ ਤੁਸੀਂ ਇੰਸਟਾ ਤੇ ਰੀਲਸ ਵਗੈਰਾ ਬਣਾਉਣ ਤੁਹਾਨੂੰ ਪਹਿਲਾਂ ਤੋਂ ਸ਼ੌਕ ਸੀ ਨਾ?
ਨਹੀਂ ਨਹੀਂ, ਇੰਸਟਾ ਤੇ ਰੀਲਸ ਮੈਂ ਇੰਨੀਆਂ ਨਹੀਂ ਪਾਉਂਦੀ, ਬਸ ਸਿਮਰ ਰਾਏ ਦੇ ਗਾਣੇ ਤੇ ਇੱਕ ਜ਼ਰੂਰ ਰੀਲ ਪਾਈ ਸੀ ਮੈਂ।
ਅੱਛਾ, ਉਹ ਤੁਹਾਡੇ ਫੇਵਰੇਟ?
ਹਾਂ, ਸਿਮਰ ਰਾਏ ਫੇਵਰਟ ਆ ਮੇਰਾ।
ਓਕੇ।
ਹਾਂਜੀ।
ਉਹਨਾਂ ਦੀ ਮਤਲਬ ਕਿ ਦੋਨਾਂ ਦਾ ਹੀ ਆ, ਇਹਨਾਂ ਦਾ ਵੀ ਮੇਰਾ ਵੀ, ਦੋਨਾਂ ਦਾ ਇੱਕ ਹੀ ਮਤਲਬ ਕਿ ਸਿੰਗਲ ਫੇਵਰੇਟ ਆ ਬਸ।
ਓਕੇ, ਤੇ ਜਦੋਂ ਭਾਜੀ ਨਾਲ ਤੁਹਾਨੂੰ ਮੈਸੇਜ ਤੁਹਾਨੂੰ ਪਹਿਲਾਂ ਹੀ ਵਧੀਆ ਲੱਗਦੇ ਸੀ ਨਾ, ਤੁਸੀਂ ਪਹਿਲਾਂ ਉਹਨਾਂ ਦੇ ਸਟੋਰੀਆਂ ਦੇਖਦੇ ਸੀ ਜਦੋਂ?
ਹਾਂਜੀ, ਮੈਂ ਇੱਕਦਮ ਹੈਰਾਨ ਹੋ ਗਈ ਵੀ ਇਸ ਦਿਨ ਮੁੰਡੇ ਨੂੰ ਮੈਂ ਲਾਈਕ ਕਰਦੀ ਸੀ, ਉਹੀ ਮੁੰਡੇ ਦਾ ਮੈਨੂੰ ਮੈਸੇਜ ਆ ਗਿਆ ਹਨਾ।
ਤੇ ਕਿੰਨੀ ਕੁ ਖੁਸ਼ੀ ਸੀ?
ਖੁਸ਼ੀ ਤਾਂ ਹੈ ਸੀ ਬਹੁਤ, ਬਟ ਮੈਂ ਡਰਦੀ ਸੀ ਵੀ ਇੱਦਾਂ ਨਾ ਘਰਦਿਆਂ ਨੂੰ ਇੱਦਾਂ ਪਤਾ ਲੱਗ ਜਾਵੇ ਵੀ ਇੱਦਾਂ ਵੀ ਘਰਦਿਆਂ ਨੂੰ ਪਤਾ ਸਟ੍ਰਿਕਟ ਕਿੰਨੇ ਹੁੰਦੇ ਆ।
ਇੰਟਰਵਿਊ ਤਾਂ ਇਹਨਾਂ ਦੀ ਐਂ ਲਿੱਤੀ ਜਾ ਰਹੀ ਹੈ ਜਿਵੇਂ ਓਲੰਪਿਕ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਆਏ ਹੋਣ। ਪਹਿਲਾਂ ਤਾਂ ਜੁੱਤੀ ਚੱਕ ਲਈ ਇੰਟਰਵਿਊ ਵਾਲਿਆਂ ਤੇ, ਠੀਕ ਹੈ ਜੀ। ਤੁਸੀਂ ਇੰਟਰਵਿਊ ਲੈ ਕੇ ਇਹਨਾਂ ਦੀ ਕੀ ਜਤਾਉਣਾ ਚਾਹੁੰਦੇ ਹੋ? ਵੀ ਮਾਪਿਆਂ ਨੂੰ ਬੇਵਕੂਫ ਕਿੱਦਾਂ ਬਣਾਉਣਾ, ਮਾਪਿਆਂ ਨੂੰ ਬਲੈਕਮੇਲ ਕਿੱਦਾਂ ਕਰਨਾ, ਪੜ੍ਹਾਈਆਂ ਵਿੱਚ ਕਿੱਦਾਂ ਛੱਡਣੀ ਹੈ? ਕੀ ਇਹਨਾਂ ਨੂੰ ਗਲੋਰੀਫਾਈ ਕਰੀ ਜਾ ਰਹੇ ਹੋ ਤੁਸੀਂ ਵੀ ਨੌਵੀਂ ਦੇ ਵਿੱਚ ਵਿਆਹ ਕਰਾ ਲਿਆ? ਤੁਹਾਡੇ ਤੇ ਤਾਂ ਬਰਾਬਰ ਕਾਰਵਾਈ ਬਣਦੀ ਹੈਗੀ ਹੈ। ਤੁਸੀਂ ਬੱਚਿਆਂ ਨੂੰ ਗਲਤ ਸੇਧ ਦੇ ਰਹੇ ਹੋ ਵੀ ਹਾਂ, ਇੱਦਾਂ ਤੁਸੀਂ ਭੱਜ ਕੇ ਵਿਆਹ ਕਰਾਓਗੇ, ਲਵ ਮੈਰਿਜ ਕਰਾਓਗੇ, ਪੜ੍ਹਾਈਆਂ ਛੱਡੋਗੇ ਤਾਂ ਤੁਹਾਨੂੰ ਤੁਹਾਡੀ ਅਸੀਂ ਇੰਟਰਵਿਊ ਲਵਾਂਗੇ। ਅੱਗੇ ਇੰਟਰਵਿਊ ਕਿਹਦੀ ਹੁੰਦੀ ਸੀ? ਜਿਹੜਾ ਕੋਈ ਮੈਰਿਟ ਲਿਸਟ ਤੇ ਆਇਆ ਹੁੰਦਾ ਸੀ, ਜਿਹੜਾ ਕੋਈ ਕਿਸੇ ਖੇਡ ਦੇ ਵਿੱਚੋਂ ਕੋਈ ਤਮਗਾ ਜਿੱਤ ਕੇ ਆਇਆ ਸੀ, ਉਹਨਾਂ ਦੀ ਇੰਟਰਵਿਊ ਹੁੰਦੀ ਸੀ। ਨੱਬੇ ਪਚਾਨਵੇਂ ਪਰਸੈਂਟ ਜਿਹਨੇ ਨੰਬਰ ਲਏ ਹੁੰਦੇ ਸੀ। ਨੌਵੀਂ 'ਚ ਲਵ ਮੈਰਿਜ ਕਰਾਉਣ ਵਾਲਿਆਂ ਦੀ ਇੰਟਰਵਿਊ ਲਈ ਜਾ ਰਹੀ ਹੈ। ਲਾਹਨਤ ਹੈ।
ਹੁਣ ਤੁਸੀਂ ਮੈਨੂੰ ਕਮੈਂਟ ਕਰਦੇ ਆ ਨਾ ਇਦਾਂ ਗਲਤ, ਹੁਣ ਮੰਨ ਆਪਾਂ ਕਿਸੇ ਦੀ ਧੀ ਭੈਣ ਨੂੰ ਗਲਤ ਕਹਿੰਦੇ ਆ ਤੇ ਹੁਣ ਕੱਲ੍ਹ ਨੂੰ ਆਪਣੀ ਨੂੰ ਕਹੂਗਾ ਦੁੱਖ ਲੱਗੂਗਾ। ਸਿੱਧੀ ਗੱਲ ਇਹ ਆ ਕਿ ਨਹੀਂ, ਜਵਾਬ ਮੈਂ ਕਦੇ ਕਿਸੇ ਨੂੰ ਦਿੱਤਾ ਨਹੀਂ।
ਕਦੇ ਜਵਾਬ ਦਿੱਤਾ ਉਹਨਾਂ ਨੂੰ?
ਜਿਹੜਾ ਕਰਦਾ ਕਰੀ ਜਾਵੇ, ਕੋਈ ਨਹੀਂ, ਅਗਲੇ ਦੀ ਖੁਸ਼ੀ ਆ, ਅਗਲਾ ਕਰਕੇ ਖੁਸ਼ ਹੈ ਤਾਂ ਖੁਸ਼ ਰਵੇ ਹਨਾ। ਜੇ ਅਗਲਾ ਬੈਡ ਕਮੈਂਟ ਕਰੇ ਖੁਸ਼ ਆ, ਵਧੀਆ, ਆਪਣੀ ਲਾਈਫ ਖੁਸ਼ ਰਵੇ। ਮੈਂ ਕਿਹਾ ਮੈਂ ਤਾਂ ਕਹਿੰਦਾ ਜਿੱਥੇ ਇੱਕ ਕਰਦਾ ਤਾਂ ਦਸ ਕਰੇ, ਸਾਨੂੰ ਤਾਂ ਫਾਇਦਾ ਹੀ ਆ। ਜਿੰਨੇ ਬੈਡ ਕਮੈਂਟ ਆਉਂਦੇ ਉਨੀ ਵੀਡੀਓ ਤੇ ਵਿਊਜ਼ ਆਉਂਦੇ ਆ, ਚੱਕਰ ਹੋਰ ਕੁਛ ਨਹੀਂ, ਸਿੱਧਾ ਇਹ ਹਿਸਾਬ ਕਿਤਾਬ। ਬਾਕੀ ਜਦੋਂ ਕੋਈ ਜ਼ਿਆਦਾ ਮਤਲਬ ਕਿ ਕਰਨ ਲੱਗ ਜਾਏ, ਫਿਰ ਮੈਂ ਕਮੈਂਟ ਆਫ ਕਰ ਦਿੰਦਾ ਕਿ ਬਸ ਹੁਣ ਇਹਦੀ ਲਾਸਟ ਵਾਰਨਿੰਗ ਹੀ ਆ। ਬਾਕੀ ਕਦੇ ਜਵਾਬ ਨਹੀਂ ਦਿੱਤਾ ਕਿਸੇ ਨੂੰ ਕਿ ਹਾਂ ਗਾਲਾਂ ਕੱਢੋ, ਫੋਨ ਲਾ ਕੇ ਨਾ ਵੀ ਇੱਦਾਂ ਕਰੋ ਕਰੋ, ਏਦਾਂ ਕਦੇ ਨਹੀਂ ਕੀਤਾ। ਜਿਹੜਾ ਕਰਦਾ ਕਰੀ ਜਾਵੇ, ਖੁਸ਼ੀ ਆ ਅਗਲੇ ਦੀ।
ਅੱਛਾ, ਤੇ ਕਦੇ ਆਂਢ ਗੁਆਂਢ ਰਿਸ਼ਤੇਦਾਰ ਘਰ ਦੇ ਵਿੱਚ ਆਏ ਹੋਣ ਤੇ ਤੁਹਾਡੇ ਸਾਸੂ ਮਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਤੁਹਾਡੀ ਨੂੰਹ ਤਾਂ ਵੀ ਐ ਲੱਗੀ ਹੋਈ ਹੈ?
ਆਹ ਦੇਖ ਲਓ, ਇੰਟਰਵਿਊ ਦੇ ਵਿੱਚ ਕਿੰਨੇ ਚੰਗੇ ਬੰਦੇ ਆ, ਸਾਨੂੰ ਕੋਈ ਬੈਡ ਕਮੈਂਟ ਨਾਲ ਫਰਕ ਨਹੀਂ ਪੈਂਦਾ ਹੈਗਾ, ਸਾਨੂੰ ਕੋਈ ਜੋ ਮਰਜ਼ੀ ਬੋਲੀ ਜਾਵੇ। ਆਕਾਸ਼ ਵੀ ਆਪਣੇ ਇੰਟਰਵਿਊ ਦੇ ਵਿੱਚ ਇਹੀ ਕਹਿ ਰਿਹਾ ਸੀ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਅਸੀਂ ਕਿਸੇ ਨੂੰ ਪਲਟ ਕੇ ਨਹੀਂ ਜਵਾਬ ਦਿੰਦੇ। ਆ ਹੁਣ ਤੁਸੀਂ ਮੈਂ ਪਿੱਛੇ ਕਿੰਨੀਆਂ ਕਲਿੱਪਾਂ ਲਾਈਆਂ, ਕਿੰਨੀਆਂ ਬਕਵਾਸ ਕਰ ਰਹੇ ਹੈਗੇ ਆ। ਮੈਂ ਕਦੀ ਵੀ ਆਪਣੀ ਵੀਡੀਓ ਦੇ ਵਿੱਚ ਨਹੀਂ ਕਿਹਾ ਹੈਗਾ ਵੀ ਮੇਰੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਬਟ ਮੈਂ ਇਸ ਵੀਡੀਓ 'ਚ ਕਹਿ ਰਹੀ ਹੈਗੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹਨਾਂ ਦੀ ਸੱਚਾਈ, ਠੀਕ ਹੈ ਜੀ, ਲੋਕਾਂ ਤੱਕ ਪਹੁੰਚ ਸਕੇ। ਪਲੱਸ ਜੇ ਤੁਹਾਡੇ ਘਰਾਂ ਦੇ ਵਿੱਚੋਂ ਕੋਈ ਬੱਚਾ, ਕੋਈ ਮੁੰਡਾ, ਕੋਈ ਕੁੜੀ ਇਹਨਾਂ ਨੂੰ ਫੋਲੋ ਕਰਦਾ ਹੈਗਾ ਤਾਂ ਕਾਈਂਡਲੀ ਉਹਨਾਂ ਨੂੰ ਰੋਕੋ, ਠੀਕ ਹੈ ਜੀ। ਇਹ ਤੁਹਾਡੇ ਬੱਚਿਆਂ ਦਾ ਫਿਊਚਰ ਖਾ ਜਾਣਗੇ।
ਇਹ ਚੀਜ਼ ਪਸੰਦ ਨਹੀਂ ਆਈ। ਮਤਲਬ ਇਹ ਜਿਹੜੇ ਬੇਨਸਲੇ, ਮੈਂ ਇਹਨਾਂ ਨੂੰ ਕਹਿੰਦਾ ਵਾਂ, ਜਿਨ੍ਹਾਂ ਨੂੰ ਪਹਿਲਾਂ ਮਾਂ ਪਿਓ ਨਾ ਹੀ ਇਕੱਠੇ ਸੌਂਦੇ ਤੇ ਇਹੋ ਜਿਹਾ ਗੰਦ ਜੰਮਦਾ। ਪਹਿਲੀ ਗੱਲ ਤਾਂ ਮੈਂ ਕਹਿੰਦਾ, ਫਿਰ ਜੇ ਜੰਮ ਗਿਆ ਤਾਂ ਇਹਨਾਂ ਨੂੰ ਅਕਲ ਦੇ ਦਿੰਦੇ ਕੁਛ। ਆਪਣੇ ਥੋੜ੍ਹੇ ਜਿਹੇ ਪੈਸੇ ਕਮਾਉਣ ਲਈ ਪਹਿਲਾਂ ਤਾਂ ਆਪਣਾ ਨੰਗ ਪਣਾ ਵਿਖਾਉਂਦੇ ਨੇ। ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ, ਮਤਲਬ ਮੇਰੇ ਦਾਦਾ ਜੀ ਦੇ ਟਾਈਮ ਦੀਆਂ ਗੱਲਾਂ ਮੈਂ ਨਹੀਂ ਸੁਣੀਆਂ, ਪਰ ਮਤਲਬ ਮੈਂ ਆਪਣੇ ਕੰਨੀ ਨਹੀਂ ਸੁਣੀਆਂ, ਪਰ ਡੈਡੀ ਕਹਿੰਦੇ ਹੁੰਦੇ ਸੀ, ਕਹਿੰਦੇ ਅਸੀਂ ਟੀਵੀ ਲਿਆਂਦਾ ਸੀ ਉਦੋਂ ਚੱਲੇ ਸੀ, ਤੇ ਉਹ ਕਹਿੰਦੇ ਸੀ ਵੀ ਕੰਜਰੀਆਂ ਨਚਾਉਣ ਵਾਲਾ ਡੱਬਾ ਲੈ ਆਇਓ ਤੁਸੀਂ, ਘਰ ਘਰ ਚ ਕੰਜਰਖਾਨਾ ਪਾਓਗੇ। ਤਾਂ ਅੱਜ ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਸੱਚ ਹੋ ਰਹੀਆਂ। ਪਹਿਲਾਂ ਇਹ ਚੀਜ਼ਾਂ ਮਰਿਆਦਾ 'ਚ ਸੀ, ਲੋਕ ਜੀਬੀ ਰੋਡ ਜਾਂਦੇ ਹੁੰਦੇ ਸੀ ਮੁਜਰਾ ਵੇਖਣ, ਅੱਜ ਘਰ ਘਰ 'ਚ ਚਾਰ ਚਾਰ ਹਰ ਕਮਰੇ 'ਚ ਲੱਗਾ ਪਿਆ। ਔਰ।
ਵਕੀਲ ਸਾਹਿਬ ਨੇ ਆਹ ਗੱਲ ਬਹੁਤ ਸੋਹਣੀ ਕਹੀ। ਅੱਗੇ ਤੁਸੀਂ ਮੁਜਰਾ ਦੇਖਣਾ ਹੁੰਦਾ ਸੀ, ਜੀਬੀ ਰੋਡ ਜਾਓ, ਠੀਕ ਹੈ ਜੀ, ਰਾਜੇ ਮਹਾਰਾਜੇ ਆਪਣੀ ਧਨ ਦੌਲਤ, ਅਸ਼ਰਫੀਆਂ, ਸੋਨਾ ਸਭ ਲੁਟਾ ਦਿੰਦੇ ਹੁੰਦੇ ਸੀ ਇੱਕ ਮੁਜਰਾ ਦੇਖਣ ਲਈ। ਬਟ ਅੱਜ ਦੀ ਡੇਟ ਦੇ ਵਿੱਚ ਬਹੁਤ ਸੌਖਾ ਹੋਇਆ ਪਿਆ, ਇੱਕ ਢਾਈ ਤਿੰਨ ਸੌ ਰੁਪਏ ਦਾ ਨੈਟ ਪੈਕ ਪਵਾਓ ਤੇ ਇੱਦਾਂ ਦੀਆਂ ਬਹੁਤ ਬੈਠੇ ਹੈਗੇ ਆ, ਕੋਈ ਪਤਲੀ ਹੈ, ਕੋਈ ਮੋਟੀ ਹੈ, ਕੋਈ ਉੱਚੀ ਹੈ, ਕੋਈ ਨਾਟੀ ਹੈ, ਠੀਕ ਹੈ ਜੀ। ਤੁਸੀਂ ਹਰ ਤਰ੍ਹਾਂ ਦੀ ਜਨਾਨੀ ਦਾ ਮੁਜਰਾ ਦੇਖ ਸਕਦੇ ਹੋ, ਕਿਉਂਕਿ ਕੁਛ ਬੇਸ਼ਰਮ ਬੰਦੇ ਬੈਠੇ ਹੈਗੇ ਜਿਹੜੇ ਹਜ਼ਾਰ ਪੰਦਰਾਂ ਸੌ ਰੁਪਏ ਲਈ ਆਪਣੀਆਂ ਜਨਾਨੀਆਂ ਨੂੰ, ਆਪਣੀ ਨੂੰਹਾਂ ਨੂੰ, ਧੀਆਂ ਨੂੰ ਰੀਲਾਂ ਤੇ ਨਚਾਉਂਦੇ ਆ, ਤੇ ਕੁਛ ਸਮਾਜ ਦੇ ਵਿੱਚ ਠਰਕੇ ਬੰਦੇ ਬੈਠੇ ਆ, ਉਹ ਢਾਈ ਤਿੰਨ ਸੌ ਰੁਪਏ ਦੇ ਵਿੱਚ ਆਪਣਾ ਮਨੋਰੰਜਨ ਕਰਦੇ ਆ। ਤਾਂ ਇਹੀ ਅੱਜ ਦੀ ਸੱਚਾਈ ਹੈਗੀ ਹੈ। ਬਾਕੀ ਜੇ ਕੋਈ ਗੱਲ ਮੇਰੀ ਕਿਸੇ ਨੂੰ ਬੁਰੀ ਲੱਗੀ ਹੋਵੇ ਮੇਰੀ ਆਡੀਅੰਸ ਨੂੰ, ਉਹਦੇ ਲਈ ਮੈਂ ਮਾਫੀ ਚਾਹੂੰਗੀ। ਬਟ ਮੈਂ ਆਪਣੀ ਹਰ ਵੀਡੀਓ ਦੇ ਵਿੱਚ ਪਹਿਲਾਂ ਵੀ ਸੱਚ ਬੋਲਦੀ ਹਾਂ ਤੇ ਅੱਜ ਹੀ ਅੱਜ ਵੀ ਮੈਂ ਪੂਰਾ ਸੱਚ ਹੀ ਬੋਲਿਆ ਹੈਗਾ। ਬਟ ਫਿਰ ਵੀ ਤੁਸੀਂ ਜੇ ਕਿਸੇ ਮੇਰੀ ਗੱਲ ਨਾਲ ਸਹਿਮਤ ਹੋ ਤਾਂ ਉਹਦਾ ਮੈਨੂੰ ਵੈਲਿਡ ਰੀਜ਼ਨ ਜ਼ਰੂਰ ਦੇ ਦੇਣਾ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।